ਹਰ ਸਿਆਸੀ ਪਾਰਟੀ ਪੱਬਾਂ ਭਾਰ ਹੋਈ ਹੋਈ ਆ ਤੇ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ।
ਵੀ ਜਿਹੜੇ ਪਹਿਲਾਂ ਨੇ ਸਾਰੇ ਠੱਗ ਨੇ, ਕਲੀਅਰ ਕਰਤਾ ਨਾ, ਇਹ ਤਾਂ ਕਲੀਅਰ ਹੀ ਸੀਗਾ, ਬਦਲਾਅ ਲਿਆਂਦਾ। ਅਸੀਂ ਵੀ ਆਮ ਲੋਕਾਂ ਨੇ, ਪਿੰਡਾਂ ਨੇ ਅਕਾਲੀ ਦੀ ਕਾਂਗਰਸੀ ਚੁੱਪ ਕਰਕੇ ਅਸੀਂ ਬੱਚਿਆਂ ਮੂਹਰੇ ਵੀ ਵੋਟ ਪਾ ਦਿਓ ਕੀ ਹੋਇਆ, ਹਾਂ ਝਾੜੂ ਨੂੰ ਪਾਈ ਲੋਕਾਂ ਨੇ, ਠੀਕ ਹੈ।
ਝਾੜੂ ਨੂੰ ਪਾਈ ਸੀ। ਅੱਛਾ,
ਤੇ ਹੁਣ ਦੋ ਸਾਲ 'ਚ ਕੀ ਬਦਲਾਅ ਹੋਇਆਗਾ?
ਕਹਿੰਦਾ ਚਾਲੀ ਹਜ਼ਾਰ ਨੌਕਰੀ ਦੇਤੀ।
ਦੇਖੋ ਦੇਤੀ ਹੋਵੇ, ਦੇਖੋ ਉਹ ਉਹ ਐਨ ਦੇਤੀ ਹੋ ਸਾਨੂੰ ਉਹ ਪਤਾ ਨਹੀਂ।
ਮੁੱਖ ਮੰਤਰੀ ਸਾਹਿਬ ਦੇ ਬਿਆਨ ਨੇ, ਮੇਰੇ ਬਿਆਨ ਨਹੀਂ ਹੈਗੇ ਜੀ।
ਸਾਡੇ ਪਿੰਡ 'ਚ ਜਿਹੜੇ ਕੰਮ ਨੇ ਸਾਨੂੰ ਦੱਸਣ ਵੀ ਆਹ ਕਰਤੇ, ਅਸੀਂ ਮੰਨਣ।
ਫਾਜ਼ਿਲਕਾ ਧੁਰੋਂ ਲੱਗੇ ਧੁਰ ਤੱਕ ਆਹ ਸਾਡੇ ਗੁਰਦੁਆਰੇ ਵਿੱਚ ਬਥੇਰਾ ਟੰਬਾ ਖੜਕਿਆ।
ਕਿਉਂ?
ਉਹਦਾ ਸਦਾਗਰ ਉਹਦਾ ਗੱਲਿਆਂ ਦੇ ਮਾਹਰ ਨੇਗੇ, ਉਹਦਾ ਪੈਸੇ ਲੁੱਟਣ ਵਾਲੇ ਸਿੱਖ ਨੇ ਉਹ। ਦਿਖਾ ਉਹਨਾਂ ਦੇ ਕਿਹੜੇ ਦੇ ਖਾਤਰ ਹੈ। ਕਰਮਜੀਤ ਕੌਰ ਨੇ ਕੀ ਕਹਿਤੀ? ਕਹਿੰਦੀ ਵੀ ਜੇ ਅਸੀਂ ਮਾੜਾ ਕੀਤਾ ਹੋਵੇ ਸਾਡੇ ਅੱਗੇ ਆਵੇ। ਕਹਿਤੀ ਨਹੀਂ ਦਰਬਾਰ ਸਾਹਿਬ ਦੇ ਸਾਹਮਣੇ ਖੜ ਕੇ, ਹਾਂ ਸਾਡੇ ਆ ਕੱਖ ਨਾ ਰਹੇ, ਫਿਰ ਰਿਹਾ ਕੱਖ ਜਿੱਤਿਆ ਉਹਨਾਂ ਚੋਂ ਕਿਹੜਾ।
ਹਾਂ, ਕਹਿੰਦੇ ਵੀ ਜਿਨ੍ਹਾਂ ਨੇ ਬੇਅਦਬੀ ਕਰਾਈ ਆ ਤਾਂ ਉਹਦਾ ਕੱਖ ਨਾ ਰਹੇ।
ਜਿਹੜੇ ਹੁਣ ਬੇਅਦਬੀਆਂ ਹੋਈਆਂ ਨੇ, ਹੁਣ ਗੁਰਦੁਆਰੇ ਜਾ ਕੇ ਪੁਲਿਸ ਵੜੀ ਹੈ, ਹੁਣ ਕਿਹਦੀ ਜ਼ਿੰਮੇਵਾਰੀ ਹੈ?
ਪਰ ਮੁੱਖ ਮੰਤਰੀ ਸਾਹਿਬ ਦੇ ਜਾਂ ਉਹਨਾਂ ਦੇ ਜਦੋਂ ਨੁਮਾਇੰਦਿਆਂ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੇ ਨੇ, ਕਹਿੰਦੇ ਯਾਰ ਆਮ ਜੇ ਘਰਾਂ ਦੇ ਧੀਆਂ ਪੁੱਤ ਅਸੀਂ ਉੱਠ ਕੇ ਕਹਿੰਦੇ ਅਸੀਂ ਮੰਤਰੀ ਬਣ ਗਏ, ਤੁਹਾਡੇ ਪਿੰਡ ਦੇ ਮੁੰਡੇ ਨੂੰ, ਇਹ ਇੱਕ ਆਮ ਮੁੰਡੇ ਨੂੰ ਤੁਹਾਡੇ ਵਿੱਚ ਖੇਡਦੇ ਨੂੰ ਉਹਨਾਂ ਨੂੰ ਟਿਕਟ ਦਿੱਤੀ ਹੈ ਕਰਮਜੀਤ ਅਨਮੋਲ ਉਹਨਾਂ ਨੂੰ। ਕਹਿੰਦੇ ਇਹਨਾਂ ਤੋਂ ਇਹ ਨਹੀਂ ਯਾਰ ਹੁੰਦਾ ਵੀ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ ਤਾਂ ਬਣ ਕਿਵੇਂ ਗਿਆ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖੜੇ ਨੇ, ਹਾਲਾਂਕਿ ਤੁਹਾਡਾ ਹਲਕਾ ਨਹੀਂ ਹੈ ਪਰ ਤੁਹਾਡੀ ਪਾਰਟੀ ਆ, ਹੈਨਾ। ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਉੱਪਰ ਨੇ, ਉਹਨਾਂ ਦੇ ਖਿਲਾਫ ਜਿਹੜੇ ਨੇ ਇਲੈਕਸ਼ਨ ਲੜ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਵਲਟੋਹਾ ਸਾਹਿਬ ਨੂੰ ਇਹ ਫੈਸਲਾ ਥੋੜਾ ਜਲਦਬਾਜ਼ੀ 'ਚ ਕਰ ਗਏ ਨੇ ਉਹ?
ਨਹੀਂ ਨਹੀਂ, ਮੈਂ ਇਸ ਗੱਲ ਤੋਂ ਨਹੀਂ ਸਹਿਮਤ ਹੁੰਦਾ। ਮੈਂ ਇਹ ਕਹਿਣਾ ਵੀ ਜੇ ਕੋਈ ਬੰਦਾ ਕਿਸੇ ਨੂੰ ਅੰਮ੍ਰਿਤ ਛਕਾਉਂਦਾ ਜਾਂ ਹੋਰ ਕਰਾਉਂਦਾ ਵੀ ਇਹਦਾ ਮੁੱਖ ਰਸਤਾ ਇਲੈਕਸ਼ਨ ਨਹੀਂ ਹੈਗੀ। ਇਹਦਾ ਕੱਲ੍ਹ ਨੂੰ ਮੈਂ ਅੰਮ੍ਰਿਤ ਛਕ ਕੇ, ਮੈਂ ਬਾਣਾ ਪਾ ਕੇ, ਮੈਂ ਲੋਕਾਂ ਨੂੰ ਮਗਰ ਲਾ ਕੇ ਥੋੜ੍ਹੀ ਮੈਂ ਐਮ ਐਲ ਏ ਬਣਨਾ ਜਾਂ ਐਮ ਪੀ ਬਣਨਾ ਹੈਗਾ। ਮੈਂ ਲੋਕਾਂ ਨੂੰ ਜੇ ਪੰਜਾਬ ਨੂੰ ਬਚਾਉਣਾ ਚਾਹੁੰਦਾ ਤਾਂ ਆਪਦਾ ਤਿਆਗ ਤਾਂ ਦੇਣੀ ਪਊ ਨਾ। ਇਹ ਤਾਂ ਨਹੀਂ ਹੈਗਾ ਵੀ ਮੈਂ ਜੇ ਮੈਂ ਪਪੂਲਰ ਹੋ ਗਿਆ, ਮੈਂ ਅੰਮ੍ਰਿਤ ਦਾ ਸਿੱਖਾਂ ਦਾ ਬਾਣਾ ਪਾ ਕੇ, ਠੀਕ ਹੈ, ਸਿੱਖਾਂ ਦਾ ਬਾਣਾ ਪਾ ਕੇ ਮੈਂ ਐਮ ਪੀ ਬਣ ਜਾ।
ਪਰ ਬੀਬਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਪੋਰਟ ਕੀਤੀ ਸੀ ਕਿ ਅੰਮ੍ਰਿਤਪਾਲ ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਨੇ ਕਿਹਾ ਸੀ, ਔਨ ਰਿਕਾਰਡ ਬਿਆਨ ਆ।
ਦੇਖੋ, ਹਾਂ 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 ਹਾਂ, ਦੇਖੋ ਦੇਖੋ ਮੇਰੀ ਗੱਲ ਸੁਣੋ, ਜਿੰਨਾ ਚਿਰ ਉਹ ਦੇਖੋ ਜਿੰਨਾ ਚਿਰ
ਜੇਲ੍ਹ ਤੇ ਜਾ ਜੇਲ੍ਹ ਜਾਣ ਤੋਂ ਬਾਅਦ ਸਪੋਰਟ ਕੀਤੀ ਸੀ।
ਨਹੀਂ, ਜਦੋਂ ਜੇਲ੍ਹ 'ਚ ਸੀਗੇ, ਜਦੋਂ ਜੇਲ੍ਹ ਸੀਗੇ ਉਹ, ਜਦੋਂ ਜੇਲ੍ਹ ਸੀਗੇ ਅਸੀਂ ਉਹਨਾਂ ਨਾਲ ਸੀਗੇ, ਹਮਦਰਦੀ ਸੀ।
ਹਾਂਜੀ, ਆਵਾਜ਼ ਨਹੀਂ ਆਉਣੀ, ਥੋੜਾ ਨੇੜੇ ਕਰ ਲਓ।
ਪਰ ਇਹ ਨਹੀਂ ਹੈਗਾ ਵੀ ਲੋਕਾਂ ਦੇ ਭਾਵਨਾ ਨੂੰ ਲੈ ਕੇ ਮੈਂ ਐਮਪੀ ਬਣ।
ਦੇਖੋ, ਪਹਿਲਾਂ ਬਾਦਲ ਨੇ ਬਹੁਤ ਸਹੂਲਤਾਂ ਕਰਤੀਆਂ, ਸਾਡੇ ਬਿਜਲੀ ਦੇ ਬਿੱਲ ਮਾਫ ਕਰਤੇ, ਹਾਲਾ ਮਾਫ ਕਰਤਾ, ਕਿੰਨਾ ਕੁਛ ਕਰਤਾ। ਕੈਪਟਨ ਆਇਆ, ਉਹਨੇ ਬੱਸਾਂ ਦਾ ਕਿਰਾਇਆ ਤੀਵੀਆਂ ਦਾ ਮਾਫ ਕਰਤਾ। ਇਹ ਆਇਆ, ਇਹਨੇ ਬਿਜਲੀ ਦਾ ਇੰਨਾ ਪੈਸਾ ਆਊ ਕਿੱਥੋਂ? ਇਹ ਤਾਂ ਪਾਣੀ 'ਚ ਡੋਬਤਾ। ਹੁਣ ਹੁਣ ਇਹਦਾ ਚਾਰ ਚੁਫੇਰੇ ਫਸਿਆ ਬੈਠਾ। ਕਿੰਨੀਆਂ ਸਹੂਲਤਾਂ ਹੋ ਗਈਆਂ। ਜੇ ਹੁਣ ਆਪਾਂ ਇਹਨੂੰ ਹੋਰ ਆਖੀਏ ਹੋਰ ਸਹੂਲਤਾਂ ਤੇ ਕਿੱਥੋਂ ਦੇਊਗਾ ਇਹ?
ਮੀਤ ਹੇਅਰ ਬਾਪੂ ਜੀ ਜਿਹੜੇ ਕਹਿੰਦੇ ਨੇ, ਕਹਿੰਦੇ ਵੀ ਜਿਤਾ ਕੇ ਭੇਜਾਂਗੇ, ਹਨਾ? ਤੁਸੀਂ ਵੀ ਕਿਹਾ ਵੀ ਜੇ ਚਲੋ ਮੁੰਡਾ ਸਾਡੇ ਪਿੰਡ ਵਾਲਾ ਉਰੇ ਤੋਂ ਖੜਦਾ ਤਾਂ ਅਸੀਂ ਉਹਨੂੰ ਵੀ ਜਿਤਾਉਂਦੇ। ਮੁਕਾਬਲਾ ਕਿਹਦੇ ਨਾਲ ਹੋਊਗਾ? ਮੁਕਾਬਲੇ 'ਚ ਕੌਣ ਕੌਣ ਆ ਹੋਰ?
ਇਹਦੇ ਨਾਲ ਹੀ ਹੋਊਗਾ, ਮੀਤ ਹੇਅਰ ਨਾਲ ਹੋਊਗਾ, ਮਾਨ ਦਾ।
ਹੈ ਜੀ, ਕਿਹੜੇ ਕਿਹੜੇ ਬੰਦੇ ਦਾ? ਸਿਮਰਨਜੀਤ ਮਾਨ ਦਾ।
ਹਾਂ, ਇਹਦਾ ਹੋਊਗਾ, ਇਹ ਮੀਤ ਹੇਅਰ ਜਿੱਤੂਗਾ।
ਹਾਂ,
ਕਰਨ ਦਾ ਭਾਜਪਾ ਨੂੰ ਵੋਟ ਭਾਜਪਾ ਨੂੰ ਪਾ ਗਿਆ ਮਰਦ ਜਿਹੜਾ ਕਹਿੰਦੀ ਮੈਂ ਸ੍ਰੀ ਸਾਹਿਬ ਲੈ ਕੇ ਨਹੀਂ ਵੜਦਾ।
ਕੌਣ? ਕਿਹੜਾ
ਮਾਨ ਸਿੰਘ, ਮਾਨ ਸਿੰਘ, ਮਾਨ ਸਿੰਘ ਜਿੱਤਿਆ ਹੋਇਆ ਵੋਟ ਐਤਕੀ ਉਹ ਮੋਦੀ ਨੂੰ ਪਾ ਗਿਆ ਤਾਂ ਹਾਲੀ।
ਹੈ? ਹੈ। ਸਤਿ ਸ਼੍ਰੀ ਅਕਾਲ, Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਪੰਜਾਬ ਦਾ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ। ਹਰ ਸਿਆਸੀ ਪਾਰਟੀ ਪੱਬਾਂ ਭਾਰ ਹੋਈ ਹੋਈ ਆ ਤੇ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਆ। ਪਿੰਡ ਗੰਡੂਆਂ, ਵਿਧਾਨ ਸਭਾ ਹਲਕਾ ਦਿੜਬਾ ਦਾ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਪਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਆ। ਪਰ ਇਸ ਸਮੇਂ ਅਸੀਂ ਉਹਨਾਂ ਦੇ ਪਿੰਡ ਗੰਡੂਆਂ ਦੀ ਸੱਥ ਦੇ ਵਿੱਚ ਪਹੁੰਚੇ ਹਾਂ। ਪਿੰਡ ਦੇ ਬਜ਼ੁਰਗ, ਪਿੰਡ ਦੇ ਮੋਤਬਰ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਰ ਕਰਮਜੀਤ ਅਨਮੋਲ ਦੇ ਆਪਣੇ ਪਿੰਡ ਦਾ ਸਿਆਸੀ ਮਾਹੌਲ ਕੀ ਕਹਿੰਦਾ, ਉਹਨਾਂ ਦਾ ਸਿਆਸੀ ਲੋਕ ਜਿਹੜੇ ਨੇ ਕਿਸ ਪਾਸੇ ਨੂੰ ਗਿਰਨਗੇ। ਬਾਪੂ ਜੀ ਸਤਿ ਸ਼੍ਰੀ ਅਕਾਲ। ਕੋਈ ਨਹੀਂ, ਕੋਈ ਨਹੀਂ, ਪ੍ਰਧਾਨ ਨਾਲ ਆਪਾਂ ਪ੍ਰਧਾਨ ਤਾਂ ਪਿੱਛੇ ਕਰਨੇ ਨੇ ਹੁਣ।
ਪ੍ਰਧਾਨ ਪ੍ਰਧਾਨ ਨਹੀਂ ਕਰ। ਹਾਂ, ਪੁੱਛ ਮੈਥੋਂ ਕੀ ਪੁੱਛਣਾ।
ਹੈ ਕੀ ਕਹਿੰਦੀ ਆ ਸਿਆਸਤ ਫਿਰ?
ਸਿਆਸਤ ਤਾਂ ਰਲਮੀ ਰਲਮੀ ਹੈ, ਇਹ ਨਹੀਂ ਪਤਾ ਹਜੇ ਕਿਹੜਾ ਬਾਜੀ ਮਾਰੂ, ਹਜੇ ਤਾਂ ਕੋਈ ਨਹੀਂ ਪਹੁੰਚਿਆ ਉਰੇ।
ਹੈ ਹਾਂ, ਆਇਆ ਨਹੀਂ ਕੋਈ?
ਨਾ, ਕੋਈ ਨਹੀਂ ਆਇਆ।
ਹੂੰ
ਜੇ ਆਉਂਦਾ ਕੋਈ ਕਣਕਾਂ ਪਈਆਂ ਨੇ, ਹੋਰ ਪਈਆਂ ਨੇ, ਕੋਈ ਅਗਲਾ ਦੁੱਖ ਤਕਲੀਫ ਦੱਸਦਾ, ਕੋਈ ਪਹੁੰਚੇ ਹੀ ਨਹੀਂ ਇੱਥੇ।
ਹੂੰ
ਕਣਕਾਂ ਦਾ ਮਾਰਾ ਹੀ ਨਹੀਂ ਕੋਈ ਆਇਆ ਹੈਗਾ। ਵੀ ਵੀ ਕਣਕਾਂ ਕ ਚਕਾਉਣੀਆਂ ਦੀਆਂ ਇੱਥੇ ਕਣਕਾਂ ਵਿਕੀ ਨਹੀਂ, ਬੋਲੀ ਤਾਂ ਹੁਣ ਹੋਣ ਲੱਗੀ ਹੈ, ਪਹਿਲਾਂ ਤਾਂ ਬੋਲੀ ਨਹੀਂ ਹੋਈ।
ਕਣਕਾਂ ਦਾ ਮਾਰਾ ਨਹੀਂ ਆਇਆ ਮਤਲਬ? ਹਾਂ,
ਪਹਿਲਾਂ ਪ੍ਰਾਈਵੇਟ ਲੈ ਕੇ ਗਏ ਨੇ, ਸਰਕਾਰੀ ਤਾਂ ਬੋਲੀ ਨਹੀਂ ਆਈ ਹੈਗੀ ਪਹਿਲਾਂ।
ਅੱਛਾ, ਪ੍ਰਾਈਵੇਟ ਆੜਤੀਏ ਜਿਹੜੇ ਹੈਗੇ ਨੇ ਉਹ ਲੈ ਗਏ ਹਾਂ ਸਰਕਾਰੀ ਰੇਟ ਤੋਂ।
ਉਹ ਲੈ ਗਏ ਪਹਿਲਾਂ ਪੰਜ ਰੁਪਈਏ ਉੱਤੇ ਸਰਕਾਰੀ ਰੇਟ ਤੋਂ, ਪਹਿਲਾਂ ਤਾਂ ਉਹਨਾਂ ਨੇ ਖਰੀਦੀ ਗਿਆ।
ਹੂੰ
ਹੁਣ ਹੈ ਹਾਂ, ਖਾਤੇ ਖਾਤੇ 'ਚ ਪੈਸੇ ਪ੍ਰਾਈਵੇਟਾਂ ਦੇ ਕਿੱਥੋਂ ਆਉਣਗੇ, ਸਰਕਾਰੀ ਆਉਣਗੇ।
ਹਾਂ ਹੂੰ
ਉਹ ਹਜੇ ਆਈ ਲਮਕਦਾ ਕੰਮ।
ਹੂੰ
ਕਣਕ ਦੀ ਤਾਂ ਐਤਕੀ ਥੋੜ੍ਹੀ ਜਿਹੀ ਤਕਲੀਫ ਹੋਈ ਹੈ ਵੀ ਜਦੋਂ ਹੁਣ ਵੋਟਾਂ ਕਰਕੇ ਇੱਥੇ ਤਕਲੀਫ ਹੋਊਗੀ, ਗਾਹਾਂ ਪਤਾ ਨਹੀਂ ਕਿਹਾ ਜਿਹਾ ਕੁਛ ਹੋਊਗਾ ਗਾਹਾਂ ਵਾਲੇ ਮਾਹੌਲ 'ਚ, ਗਾਹਾਂ ਵਾਲੇ ਸੀਜ਼ਨ 'ਚ।
ਹੂੰ ਪਤਾ ਨਹੀਂ ਕਿਹੜੇ ਭਾਅ ਵਿਕਣੀ ਆ।
ਹਾਂ, ਕਿਹੜੇ ਭਾਅ ਵਿਕਣੀ ਜੀਰੀ, ਜਦੋਂ ਕਣਕ 'ਚ ਹੀ ਇਹੋ ਜਿਹਾ ਕੰਮ ਹੋ ਗਿਆ, ਆਹ ਕੰਮ ਹੋ ਰਿਹਾ, ਲੋਕਾਂ ਨੂੰ ਡਰ ਹੋ ਰਿਹਾ ਹੈ।
ਹਾਂ ਹੂੰ ਹੂੰ ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਮੈਂ ਕਹਿੰਦੇ ਤੁਸੀਂ ਬਾਈ ਕਹਿੰਦੇ ਥੋੜਾ ਸਮਾਂ ਦਿਓ, ਕਹਿੰਦੇ ਮੈਂ ਸਮੱਸਿਆ ਨਹੀਂ ਕਹਿੰਦੇ ਆਉਣ ਦਿੰਦਾ ਤੁਹਾਨੂੰ।
ਹੁਣ ਅਸੀਂ ਕਰੀਏ ਕੀ? ਉਹ ਚੋਰ ਸਾਰੀ ਚੋਰ ਨੂੰ ਕਿੰਨੇ ਕੁ ਚੋਰ ਫੜੂਗਾ?
ਹੂੰ
ਚੋਰ ਹੀ ਜ਼ਿਆਦੇ ਹੋ ਰਹੇ ਨੇ ਹਰੇਕ ਮਹਿਕਮੇ 'ਚ, ਹਰੇਕ ਥਾਵੇਂ ਚੋਰ ਨੇ, ਉਹ ਕਿਹਨੂੰ ਫੜੇ?
ਹੂੰ
ਫੜਨ ਵਾਲੇ ਹੀ ਬਹੁਤ ਨੇ, ਸਾਰੀ ਚੋਰ ਹੋ ਰਹੇ ਨੇ, ਉਹ ਉਹਦੇ ਕੋਈ ਸਰ ਦੀ ਗੱਲ ਨਹੀਂ ਰਹੀ ਇਹ।
ਹੂੰ ਬਸੋਂ ਬਾਹਰ ਹੋ ਗਿਆ ਕੰਮ।
ਇਕੱਲਾ ਕੀ ਕਰ ਸਕਦਾ ਉਹ? ਬਸੋਂ ਬਾਹਰ ਹੀ ਹੈ ਜਦੋਂ ਹਜੇ ਫੜੇ ਨਹੀਂ ਜਾਂਦੇ ਇਹ।
ਹੂੰ
ਜੇ ਸਖਤਾਈ ਹੋਵੇ ਫਟਾਫਟ ਚੱਕਿਆ ਜਾਂਦਾ ਕੰਮ ਹੈ। ਇਹ 'ਚ ਚੋਰ ਵਾਲੇ ਬਾਹਲੇ ਹੋ ਗਏ।
ਮੁੱਖ ਹਾਂ ਮੁੱਖ ਮੰਤਰੀ ਫਿਰ ਸਖਤਾਈ
ਮੁੱਖ ਮੰਤਰੀ ਠੀਕ ਹੈ, ਮੁੱਖ ਮੰਤਰੀ ਨਹੀਂ ਅਸੀਂ ਤੈਨੂੰ ਮਾੜਾ ਕਹਿੰਦੇ, ਮੁੱਖ ਮੰਤਰੀ ਠੀਕ ਹੈ, ਘੈਂਟ ਹੈ, ਬੰਦੇ ਨੂੰ ਚੋਰਾਂ ਨੂੰ ਫੜਦਾ, ਪਰ ਹੁਣ ਉਹਦੇ ਹਿਸਾਬ ਤੋਂ ਹੀ ਬਾਹਰ ਹੋ ਰਿਹਾ ਕੰਮ।
ਘੈਂਟਾ ਬੰਦਾ। ਹਾਂ ਹਾਂ
ਆਹ ਕੰਮ ਆ।
ਫਿਰ ਹੁਣ ਤਾਂ ਫਿਰ ਤੁਹਾਡੇ ਪਿੰਡ ਦਾ ਮੁੰਡਾ ਜਿਹੜਾ ਉਹ ਵੀ ਵੋਟਾਂ ਲੜ ਰਿਹਾ, ਹੁਣ ਫਿਰ ਜੇ ਐਮਪੀ ਬਣ ਗਿਆ ਫਿਰ ਹੋਊ ਕੁਛ?
ਪਿੰਡ ਦਾ ਪਿੰਡ ਦਾ ਪਿੰਡ ਦੇ ਮੁੰਡੇ ਨੂੰ ਤਾਂ ਅਸੀਂ ਜ਼ਰੂਰ ਜਿਤਾਉਂਦੇ ਜੀ, ਉਰੇ ਸੀਟ ਤੇ ਖੜਾ ਹੁੰਦਾ ਸੀ, ਇੱਕੋ ਇੱਕ ਵੋਟ ਪਾਉਂਦੇ ਉਹਨੂੰ।
ਹਾਂ
ਹਾਂ, ਵੋਟ ਉਹ ਬੰਦਾ ਬਹੁਤ ਵਧੀਆ, ਬੰਦਾ ਮਾੜਾ ਨਹੀਂ ਹੈਗਾ, ਬੰਦਾ ਬਹੁਤ ਆਉਂਦਾ ਰਹਿੰਦਾ, ਬੰਦਾ ਠੀਕ ਹੈ।
ਹੂੰ ਆਉਂਦਾ ਰਹਿੰਦਾ ਪਿੰਡ 'ਚ? ਅੱਛਾ
ਹਾਂ, ਬੰਦਾ ਮਾੜਾ ਨਹੀਂ, ਬੰਦਾ ਬਹੁਤ ਵਧੀਆ ਬੰਦਾ।
ਅੱਛਾ, ਫਿਰ ਤੁਹਾਡੀ ਸੰਗਰੂਰ ਲੋਕ ਸਭਾ ਹੈ, ਫਿਰ ਸੰਗਰੂਰ ਲੋਕ ਸਭਾ ਦੀ ਆਪਾਂ ਜੇ ਗੱਲ ਕਰੀਏ, ਚਲੋ ਕੋਈ ਤਾਂ ਨੁਮਾਇੰਦਾ ਚੁਣਨਾ ਹੀ ਆ ਕੀ।
ਵੀ ਹਜੇ ਕੋਈ ਕਹਿ ਨਹੀਂ ਸਕਦਾ, ਜਦੋਂ ਕੋਈ ਬੰਦਾ ਆਊਗਾ, ਲਹਿਰ ਉੱਠੂਗੀ, ਚਾਰ ਬੰਦੇ ਉਹਦੇ ਇਕੱਠ 'ਚ ਪਹੁੰਚਣਗੇ ਫੇਰ ਹੈ।
ਹਾਂ
ਹਜੇ ਤਾਂ ਕੋਈ ਪਹੁੰਚ ਹੀ ਨਹੀਂ ਰਿਹਾ ਇੱਥੇ, ਉਹ ਤੋਂ ਪਤਾ ਲੱਗੂ ਹਜੇ ਇਕੱਠ ਵੱਠ ਹੋਇਆਂ ਤੋਂ ਵੀ ਲੋਕ ਕਿੱਧਰ ਨੂੰ ਕਿੱਧਰ ਨੂੰ ਇਕੱਠ 'ਚ ਕਿੱਧਰ ਨੂੰ ਤੁਰਦੇ ਨੇ।
ਅੱਛਾ, ਕਿੱਧਰ ਨੂੰ ਕਿੱਧਰ ਨੂੰ ਬਹਿੰਦੇ ਨੇ? ਹੂੰ
ਇਕੱਠ ਹੋਇਆਂ ਤੋਂ ਪਤਾ ਲੱਗਦਾ, ਹਜੇ ਨਹੀਂ ਕੋਈ ਪਤਾ ਲੱਗਦਾ ਨਾ, ਹਜੇ ਕੁਛ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ,
ਐਵੇਂ ਤੈਨੂੰ ਅਸੀਂ ਹੋਰ ਨੂੰ ਕਹਿ ਦਈਏ ਗਾਹਾਂ ਹੋਰ ਹੋ ਜਾਓ, ਫਿਰ ਠੀਕ ਨਹੀਂ ਹੁੰਦਾ।
ਉਹ ਫਿਰ ਸਵਾਲ ਨਹੀਂ।
ਹਾਂ, ਉਹ ਸਵਾਦ ਨਹੀਂ ਆਉਂਦਾ।
ਅੱਛਾ ਬਾਪੂ, ਤੁਸੀਂ ਕਿਹਾ ਵੀ ਭਗਵੰਤ ਮਾਨ ਚਲੋ ਚੋਰਾਂ ਨੂੰ ਫੜੀ ਜਾਂਦਾ ਹਨਾ, ਪਰ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਕਹਿੰਦੇ ਯਾਰ ਗੱਲਾਂ ਦਾ ਕੜਾਹ ਏ, ਕਹਿੰਦੇ ਬੈਨਰ ਬੂਨਰ ਜੇ ਲਵਾਈ ਜਾਂਦਾ, ਕਹਿੰਦੇ ਹੋਰ ਤਾਂ ਕਰਦਾ ਨਹੀਂ ਕੁਛ।
ਹਾਂ, ਚੱਲ ਗੱਲਾਂ ਦਾ ਕੜਾਹ ਹੋਵੇ, ਪਰ ਬੇਇੱਜ਼ਤੀ ਤਾਂ ਹੋਈ ਜਾਂਦੀ ਹੈ, ਬਦਨਾਮੀ ਤਾਂ ਹੁੰਦੀ ਹੈ ਜਿਹੜੇ ਨੂੰ ਫੜਦਾ ਹੈ, ਬਦਨਾਮੀ ਤਾਂ ਹੁੰਦੀ ਹੈ।
ਕਿਹਦਾ ਦੀ? ਇਹ ਵੀ ਸਹੀ ਹੈ ਕੰਮ ਹੈ।
ਹੈਂ, ਬਦਨਾਮੀ ਤਾਂ ਹੁੰਦੀ ਹੈ ਉਹਨਾਂ ਦੀ।
ਹੈ
ਹੈ,
ਜਿਹੜੇ ਬੰਦੇ ਨੂੰ ਫੜਦਾ ਉਹਦਾ ਮਾੜਾ ਕਹਿਣੀ ਹੈ,
ਹਾਂਜੀ
ਉਹਨੂੰ ਤਾਂ ਮਾੜਾ ਕਿਹੜੀ ਹੈ।
ਉਹਦਾ ਮਾੜਾ ਕਹਿਣੀ ਹੈ। ਜਿਹੜੇ ਬੰਦੇ ਨੂੰ ਫੜੂਗਾ ਉਹਦਾ ਮਾੜਾ ਕਹੂਗਾ, ਜਿਹੜਾ ਬੰਦਾ ਚੰਗਾ ਹੈ।
ਹਾਂ ਹਾਂ
ਜੇ ਹੁਣ ਪਾਰਟੀ ਬਾਜੀ ਹੈ ਸਾਰੀ ਸਾਰੀ, ਇਹ ਤੋਂ ਪਹਿਲਾਂ ਗੁੰਡਿਆਂ ਦੀਆਂ ਪਾਰਟੀਆਂ ਸੀ ਸਾਰੀਆਂ, ਹੁਣ ਜੇ ਸਹੀ ਪਾਰਟੀ ਹੈ ਸਾਥੋਂ ਇਹ ਸਾਥੋਂ ਮੁੜ ਕੇ ਇਹਦਾ ਮਾੜਾ ਮੋਟਾ ਇੰਤਜ਼ਾਰ ਨਹੀਂ ਕਰ ਸਕਦੇ।
ਹਾਂ,
ਇਹਦਾ ਇੰਤਜ਼ਾਰ ਸਾਨੂੰ ਕਰਨਾ ਚਾਹੀਦਾ ਜੱਟਾਂ ਨੂੰ, ਪੂਰਾ ਮੌਕਾ ਦੇਣਾ ਚਾਹੀਦਾ ਪੂਰਾ ਐਨ।
ਹਲੇ ਮੌਕਾ ਦੇਣਾ ਚਾਹੀਦਾ। ਹੂੰ
ਅਸੀਂ ਤਾਂ ਲਲਕਰੇ ਨਾਲ ਦੇਵਾਂਗੇ ਮੌਕਾ ਪੂਰਾ ਕਰਾਂਗੇ ਉਹਦਾ, ਇਹੀ ਕਿਹੜੀ ਗੱਲ ਹੈਗੀ, ਕਰਾਂਗੇ।
ਹਾਂ ਹਾਂ ਹਾਂ
ਜਦੋਂ ਉਹਨੇ ਇੰਨੇ ਕੰਮ ਕੀਤੇ ਨੇ, ਮੈਨੂੰ ਐਂ ਦੱਸੋ ਕਿਸੇ ਜ਼ਿਮੀਂਦਾਰ ਦੇ ਕੋਈ ਬਿੱਲ ਆਉਂਦਾ ਕਰਦਾ
ਅੱਛਾ ਜੀ।
ਆਉਂਦਾ ਕਿਸੇ ਲਵੇ?
ਹੂੰ
ਹੋਰ ਤੁਸੀਂ ਕੀ ਭਾਲਦੇ ਹੋ, ਕੀ ਦੇਵੇ ਤੁਹਾਨੂੰ ਗੌਰਮੈਂਟ?
ਪਰ ਆਪਣੇ ਵਿਰੋਧੀ ਨੇ ਉਹ ਕਹਿੰਦੇ ਕਹਿੰਦੇ ਫ੍ਰੀ ਦੇ ਲਾਲਚ ਨੇ ਮਾਰਤੇ ਕਹਿੰਦੇ ਅਸੀਂ।
ਜੇ ਜੇ ਇੱਕ ਗੱਲ ਸੁਣੋ, ਮੈਂ ਤਾਂ ਸ਼ੱਕਰ ਕੇ ਖਾਣਾ, ਰੋਟੀ ਖਾਣਾ, ਤੂੰ ਖਾਣਾ ਰੁੱਖੀ, ਤੂੰ ਮੇਰੇ ਤੇ ਲੱਗੇਗਾ ਨਹੀਂ, ਤੂੰ ਮੇਰੇ ਨਾਲ।
ਹਾਂ
ਉਹ ਤਾਂ ਹੁਣ ਭੁੱਖੇ ਮਰਦੇ ਨੇ, ਜੇ ਉਹਨਾਂ ਦੀ ਕਦਰ ਹੁੰਦੀ ਕੋਈ ਵੋਟ ਨਾ ਪਾਉਂਦਾ ਉਹਨਾਂ ਨੂੰ।
ਹਾਂ
ਕਿਉਂ ਲੋਕਾਂ ਦੇ ਛਿੱਤਰ ਖਾਂਦੇ ਨੇ ਹੁਣ ਉਹ?
ਇਹ ਵੀ ਹੈ। ਹੂੰ
ਲੋਕਾਂ ਦੇ ਝਿੜਕੇ ਹੋਏ ਕਿਉਂ ਛਿੱਤਰ ਖਾਂਦੇ ਨੇ, ਦੁਬਾਰੇ ਖੜੇ ਹੁੰਦੇ ਨੇ? ਮੇਰੇ ਮੁੰਡੇ ਨੂੰ ਕਰਦੇ, ਮੇਰੀ ਧੀ ਨੂੰ ਕਰਦੇ, ਮੇਰੀ ਕੁੜੀ ਨੂੰ ਕਰਦੇ, ਹੋਰ ਬੰਦਾ ਹੀ ਨਹੀਂ ਹੈ ਕੋਈ।
ਹਾਂ ਇਹ ਵੀ ਹੈ।
ਬਾਦਲ ਕਾ ਧੁਰੋਂ ਲੱਗੇ ਧੁਰ ਤੱਕ ਆ ਸਾਡੇ ਗੁਰਦੁਆਰੇ ਵਿੱਚ ਬਥੇਰਾ ਟੰਬਾ ਖੜਕਿਆ।
ਕਿਉਂ?
ਉਹਦਾ ਸਦਾਗਰ ਉਹਦਾ ਗੱਲਿਆਂ ਦੇ ਮਹਾਰ ਨੇਗੇ, ਉਹਦਾ ਪੈਸੇ ਲੁੱਟਣ ਵਾਲੇ ਸਿੱਖ ਨੇ ਉਹ। ਦਿਖਾ ਉਹਨਾਂ ਦੇ ਕਿਹੜੇ ਦੇ ਖਾਤਰ ਹੈ।
ਹੂੰ ਉਹ ਤਾਂ ਕਹਿੰਦੇ ਪੰਥਕ ਪਾਰਟੀ ਆ ਸਾਡੀ, ਤੁਸੀਂ ਕਹਿੰਦੇ ਹੋ ਵੀ।
ਬਸ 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 ਬਸ, ਇਹ ਪੰਥ ਨਹੀਂ ਪੱਟਿਆ ਸੀ, ਇਹ ਪੰਥ ਨਹੀਂ ਅਸੀਂ ਸਾਨੂੰ ਗਾਲਿਆ। ਜੇ ਅਸੀਂ ਪੰਥ ਦੇ ਮਗਰ ਲੱਗੇ ਤਾਂ ਉਹਨਾਂ ਨੇ ਐਡੇ ਐਡੇ ਕੰਮ ਕੀਤੇ ਨੇ।
ਹੂੰ
ਜਿਹੜੇ ਉਹ ਕਤਲ ਹੋਏ ਤੇ ਉਦੋਂ ਬਾਦਲ ਦਾ ਰਾਜਨੀਤੀ ਜਿਹੜੇ
ਕਿਹੜੇ?
ਉਹਦਾ ਉਹਦਾ ਮੈਂ ਦੱਸਦਾ
ਪਹਿਲਾਂ ਹੋਏ ਤੇ।
ਬਾਈਬਲ ਕਲਾਂ।
ਹਾਂ, ਐਸੇ ਗੱਲ ਸੁਣ,
ਇਹਦਾ ਇਹਦਾ ਸਿਆਸੀ ਗੱਲ
ਹਾਂਜੀ,
ਉਦੋਂ ਬਾਅਦ
ਮੈਂ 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 ਮੈਂ।
ਇੱਕ ਮਿੰਟ ਤੁਹਾਡੇ ਤੱਕ ਆਉਣਾ ਜੀ, ਬਜ਼ੁਰਗਾਂ ਨੂੰ ਨਵੇੜੇ ਪਹਿਲਾਂ ਗੱਲ।
ਨਹੀਂ, ਗੱਲ ਤਾਂ ਸੁਣ, ਮੈਨੂੰ ਇਹ ਮੈਨੂੰ ਇਹ ਗੱਲ ਦੱਸੋ, ਉਦੋਂ ਜ਼ਿੰਮੇਵਾਰ ਕੌਣ ਸੀ?
ਹੂੰ
ਜਿਹਦੀ ਬਾਜ਼ਾਰ ਤੋਂ ਹੋਊਗੀ, ਜਿਹੜਾ ਬੰਦਾ ਹੋਊਗਾ ਉਸੇ ਦੀ ਜ਼ਿੰਮੇਵਾਰੀ ਹੋਊਗੀ।
ਹੂੰ
ਉਹ ਉਹ ਨਹੀਂ ਹੁਣ ਤੱਕ ਮੰਨਿਆ ਸਾਰਾ ਟੱਬਰ ਜੋਰ। ਫਿਰ ਮੈਨੂੰ ਐਸ ਸਿਮਰਨਜੀਤ ਕੌਰ ਨੇ ਕੀ ਕਹਿਤੀ? ਕਹਿੰਦੀ ਵੀ ਜੇ ਅਸੀਂ ਮਾੜਾ ਕੀਤਾ ਹੋਵੇ ਸਾਡੇ ਅੱਗੇ ਆਵੇ।
ਹਾਂ ਹੂੰ ਹਾਂ, ਕਹਿੰਦੇ ਵੀ ਜਿਨ੍ਹਾਂ ਨੇ ਬੇਅਦਬੀ ਕਰਾਈ ਆ ਤਾਂ ਉਹਦਾ ਕੱਖ ਨਾ ਰਹੇ।
ਕਹਿਤੀ ਨਹੀਂ ਦਰਬਾਰ ਸਾਹਿਬ ਦੇ ਸਾਹਮਣੇ ਖੜ ਕੇ, ਹਾਂ ਸਾਡੇ ਆ ਕੱਖ ਨਾ ਰਹੇ, ਫਿਰ ਰਿਹਾ ਕੱਖ, ਜਿੱਤਿਆ ਉਹਨਾਂ ਚੋਂ ਕਿਹੜਾ?
ਹੈਂ ਹੂੰ।
ਕੋਈ ਜਿੱਤਿਆ ਉਹਨਾਂ ਚੋਂ ਕੱਖ ਉਹਨਾਂ ਦੇ ਕੀ ਹੈ? ਐਦੂ ਜ਼ਿਆਦਾ ਕੀ ਹੋਊਗੀ?
ਉਹ ਤਾਂ ਕਹਿੰਦੇ ਵੀ ਬਾਬਾ ਬੋਹੜ ਸੀ ਪ੍ਰਕਾਸ਼ ਸਿੰਘ ਬਾਦਲ ਬ- ਰਾਜਨੀਤੀ ਦਾ।
ਕੀ ਅੰਤ ਠੀਕ ਆ, ਅਸੀਂ ਮੰਨਦੇ ਹਾਂ, ਜੇ ਉਹਦਾ ਬਾਪ ਦੀ ਫਿਰ ਮੁੰਡਾ ਕਹੇ ਜਾਏ,
ਹੂੰ। ਉਹ ਵੀ ਤਾਂ ਉਹ ਵੀ ਤਾਂ ਫਿਰ ਪੰਜਾਬ ਬਚਾਓ ਯਾਤਰਾ ਕਰਦੇ ਫਿਰਦੇ ਨੇ।
ਇਹ ਤਾਂ ਨਹੀਂ ਹੈਗਾ। ਜਦ ਪੰਜਾਬ ਦਾ ਸਾਰਾ ਇਹਨਾਂ ਨੇ ਪਹਿਲਾਂ ਦੀ ਵਿਚਾਰ ਰੱਖਿਆ ਹੈ, ਪੰਜਾਬ ਛੱਡਿਆ ਕੀ ਇਹਨਾਂ ਨੇ ਬਚਾਉਣ ਨੂੰ?
ਹੂੰ।
ਗੁਰਦੁਆਰਿਆਂ ਦੇ ਗੁਰਦੁਆਰਿਆਂ ਦੇ ਵਿੱਚ ਆਪਦੇ ਕਬਜ਼ੇ ਕਰ ਰੱਖੇ ਨੇ, ਆਪਦੇ ਬੰਦੇ ਬਿਠਾ ਰੱਖੇ ਨੇ, ਕੋਈ ਗੱਲ ਨਹੀਂ ਬਾਤ ਨਹੀਂ। ਇੱਥੋਂ ਕੋਈ ਡੰਡਿਆਂ ਨਾਲ ਕੱਢੀ ਨੇ ਜਦੋਂ ਆਉਂਦੇ ਨੇ।
ਹੂੰ। ਉਹ ਉਹ ਤਾਂ ਫਿਰ ਉਹ ਤਾਂ ਐਂ ਵੀ ਕਹਿੰਦੇ ਨੇ, ਕਹਿੰਦੇ ਯਾਰ ਝਾੜੂ ਝਾੜੂ ਲੋਕ ਕਹਿੰਦੇ ਜਿਹੜੇ ਹੁਣ ਜਿਵੇਂ ਤੁਸੀਂ ਭਗਵੰਤ ਮਾਨ ਸਾਹਿਬ ਦੀ ਗੱਲ ਕੀਤੀ ਆ ਹਨਾ, ਉਹ ਕਹਿੰਦੇ ਵੀ ਝਾੜੂ ਝਾੜੂ ਕਹਿੰਦੇ ਕਰੀ ਜਾਂਦੇ ਹੋ, ਇਹਨਾਂ ਨੇ ਵੀ ਤਾਂ ਵਿਆਹ ਹੀ ਕਰਾਏ ਨੇ, ਕਰਿਆ ਤਾਂ ਇਹਨਾਂ ਨੇ ਵੀ ਕੁਝ ਨਹੀਂ ਕਹਿੰਦੇ।
ਨਾ ਤੁਸੀਂ ਬਿਨਾਂ ਵਿਆਹ ਤੋਂ ਫਿਰਦੇ ਹੋ, ਉਹਨਾਂ ਨੂੰ ਪੁੱਛੇ ਵੀ ਤੁਸੀਂ ਤਾਂ ਵਿਆਹ ਜਮੀ ਨਹੀਂ ਕਰਾਇਆ।
ਹਾਂ।
ਆਹ ਦੇਖੋ ਕਿੱਡਾ ਵੱਡਾ ਮਿਹਣਾ ਹੈ।
ਹਾਂ।
ਹੈਂ ਉਹ ਜੇ ਜੇ ਇਹ ਹੁੰਦਾ ਛੜਾ, ਫਿਰ ਲੋਕ ਇਹਨੂੰ ਕੀ ਕਹਿੰਦੇ ਆ?
ਹੂੰ।
ਫਿਰਦਾ ਉਹ ਛੜਾ, ਫਿਰ ਛੜਾ ਕਹਿੰਦੇ। ਲੋਕ ਤਾਂ ਕਿਸੇ ਪਾਸੇ ਮਾਨ ਹੀ ਨਹੀਂ।
ਹਾਂ।
ਇਹ ਤਾਂ ਗਲਤ ਆ ਉਹਨਾਂ ਦਾ ਕੰਮ, ਇਹਦਾ ਕਿਸੇ ਨੂੰ ਭੰਨਣਾ ਅਸੀਂ ਕਹਿ ਸਕਦੇ ਤੁਹਾਨੂੰ ਸਮਾਂ ਦੱਸੂਗਾ, ਤੁਹਾਨੂੰ ਸਮਾਂ ਦੱਸੂਗਾ ਜਿਹੜਾ ਸਮਾਂ ਹੈ।
ਹਾਂ।
ਜੇ ਲੋਕਾਂ ਨੇ ਵਿਚਾਰ ਨਾਲ ਕਿਹਾ ਵੀ ਜਿਹੜੇ ਬੰਦੇ ਨੇ ਕੰਮ ਕਰਿਆ, ਜੇ ਕਦਰ ਕਰੀ ਲੋਕਾਂ ਨੇ, ਤਾਂ ਇਹਨਾਂ ਦੀ ਦੁਬਾਰੇ ਵੋਟ ਇਹਨਾਂ ਨੂੰ ਚਾਹੀਦੀ ਹੈ।
ਹਾਂ। ਫਿਰ ਮੀਤ ਮੀਤ ਹੇਰ ਨੂੰ ਜਿਤਾਓਗੇ ਫਿਰ?
ਜੇ ਕਦਰ ਕਰਨ ਜਿੱਤੇ ਆਵਾਂਗੇ, ਇਹ ਕਿਹੜੀ ਗੱਲ ਆ ਵੀ ਨਹੀਂ ਜਿੱਤੇਵਾਂਗੇ?
ਹੂੰ।
ਜੇ ਕੰਮ ਜਿੱਤੇ ਆਊਗਾ, ਅਸੀਂ ਨਹੀਂ ਜਿੱਤੇ, ਕੰਮ ਜਿੱਤੇ ਜਿਹੜਾ ਕੰਮ ਕਰਦੇ ਨੇ।
ਪਰ ਫਿਰ ਪਿੰਡਾਂ 'ਚ ਬਾਪੂ ਜੀ ਵਿਰੋਧ ਵੀ ਬਹੁਤ ਹੋ ਰਿਹਾ ਇਹਨਾਂ ਦਾ ਬਹੁਤ ਜਗ੍ਹਾ ਤੇ।
ਤੁਸੀਂ ਤੁਸੀਂ ਜਮਾ ਨਾ ਫਿਕਰ ਮੰਨੋ, ਪੰਜ ਸੱਤ ਦਿਨਾਂ ਨੂੰ ਦੇਖੋ ਤੇ ਕੀ ਹੁੰਦਾ ਹੈ।
ਹੁੰਦਾ ਕੀ ਆ ਹੈ ਤੁਹਾਡੇ ਪਿੰਡ?
ਦੇਖੇਗਾ ਤੂੰ ਜਦੋਂ ਜਦੋਂ ਅਸੀਂ ਵਿਹਲੇ ਹੋ ਗਏ ਨਾ ਦਾਣਿਆਂ ਤੋਂ, ਚੱਕ ਕੇ ਝੰਡੇ ਲਾ ਕੇ ਲਲਕਾਰੇ ਮਾਰੋ, ਉਦੋਂ ਤੁਹਾਨੂੰ ਪਤਾ ਲੱਗੂ ਵੀ ਇਹ ਕਿੱਧਰ ਜਾਂਦੇ ਨੇ।
ਹਾਂ। ਹਾਂ। ਅੱਛਾ।
ਹਾਂ, ਜਿਹਨੂੰ ਹੁਣ ਕਣਕਾਂ ਪਈਆਂ ਨੇ, ਅਸੀਂ ਕੀ ਕਰੀਏ?
ਹਾਂ।
ਹਾਲ ਤਾਂ ਅਸੀਂ ਤਾਂ ਉਰੇ ਬੈਠੇ ਹਾਂ।
ਹੋਰ ਕਣਕਾਂ ਦਾ ਪਤਾ ਕੀ ਹੈ?
ਅੱਛਾ, ਚਕਾਈਆਂ ਨਹੀਂ ਹਲੇ, ਨਾਲੇ ਕਹਿੰਦੇ ਵੀ ਉਹ ਤਾਂ ਮਿੰਟੋ ਮਿੰਟੀ ਚੱਕੀਆਂ ਜਾਣਗੀਆਂ।
ਉਹ ਚਕਾ
ਓਹੋ,
ਮੈਂ ਆਉਣਾ ਜੀ ਤੁਹਾਡੇ ਤੱਕ ਵੀ ਆਉਣਾ।
ਦੇਖੋ, ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਸੁਣਾ,
ਇਹ ਜੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ, ਵੋਟਾਂ ਪਾਉਣੀਆਂ ਆਪਾਂ ਕਾਹਨੂੰ,
ਹਾਂ ਹਾਂਜੀ,
ਦੇਖੋ ਗੱਲ ਸੁਣੋ।
ਠੀਕ ਹੈ ਨਾ?
ਪਹਿਲਾਂ ਨਹੀਂ, ਗੱਲ ਸੁਣੋ, ਪਹਿਲਾਂ ਇੱਥੇ ਸਾਡੇ ਗੌਰਮੈਂਟ, ਪਹਿਲਾਂ ਦਿੱਲੀ ਵਾਲਾ ਸੈਂਟਰ ਦੀ ਉਹਨਾਂ ਦੀ ਹੱਥ ਗਈ ਖਰੀਦਤੀ।
ਆਉਂਗਾ ਬਾਈ ਜੀ ਤੁਹਾਡੇ ਤੱਕ ਆਉਂਗਾ। ਹਾਂਜੀ।
ਇਹ ਕਹਿੰਦੇ ਵੀ ਉਹ ਤਾਂ ਜਮੀ ਨਹੀਂ ਖਰੀਦਦੇ, ਮਾੜੇ ਨੇ ਮਾੜੇ ਨੇ, ਬਾਣੀਏ ਸਾਰੇ ਕਹਿਣ ਲੱਗੇ।
ਹਾਂਜੀ।
ਇੱਥੋਂ ਜਦੋਂ ਗਏ ਉਹ ਮੁੰਡੇ ਗਏ ਜਾੜ ਸਾਰੀ ਉਹਨਾਂ ਨੇ ਕਰਾਤੀ, ਦੂਜੀ ਕਰਾਤੀ
ਹਾਂ।
ਕਿਸਾਨ ਯੂਨੀਅਨ ਵਾਲੇ ਨੇ,
ਕਿਸਾਨ ਯੂਨੀਅਨ ਵਾਲੇ ਨੇ। ਉਹ ਕਹਿੰਦੇ ਜਿਹੜੀ ਤੁਸੀਂ ਚਾਹੁੰਦੇ ਉਹੀ ਕਰ ਦਿੰਦੇ ਆ।
ਹੂੰ।
ਫਿਰ ਹੋਰ ਦੱਸੋ ਹੋਰ ਕੀ ਕਰਨ ਉਹ?
ਹੂੰ।
ਉਹਦਾ ਕਿਸਾਨ ਯੂਨੀਅਨ ਨੇ
ਜਿਹੜੇ ਜਿਹੜਾ ਤਾਹਾਂ ਤੋਂ ਫਾਨਾ, ਉਹਦਾ ਬਹੁਤ ਵੱਡੇ ਵੱਡੇ ਫਾਨੇ ਲੱਗਦੇ ਨੇ ਇਹਨੂੰ,
ਕਰਾਇਓ।
ਹਾਂ।
ਪਰ ਕਰੇ ਵੀ ਕੀ? ਇਹਦੇ ਆਲੇ ਦੁਆਲੇ ਬਹੁਤ ਜ਼ਿਆਦੇ ਨੇ, ਸਾਰੀਆਂ ਪਾਰਟੀਆਂ ਦੇ ਆਲੇ ਦੁਆਲੇ ਹੋ ਰਹੀਆਂ ਨੇ ਹੁਣ।
ਪਰ ਉਹ ਬਾਪੂ ਫਿਰ ਗੱਲ ਤਾਂ ਇਹ ਵੀ ਠੀਕ ਆ ਨਾ, ਕਿਉਂਕਿ ਜਿਹੜੇ ਵਿਰੋਧੀ ਨੇ ਹੁਣ ਹਨਾ, ਉਹ ਕਹਿੰਦੇ ਕਹਿੰਦੇ ਯਾਰ ਦਾਰੂ ਪੀ ਜਾਂਦਾ, ਕਹਿੰਦੇ ਕੀ ਕਰਾਉਣਾ ਇਹਨੂੰ।
ਹੂੰ। ਉਹਦਾ ਭੁੱਖੇ ਮਰਨ ਦੇ ਨੇ ਜੜ, ਜਿਹੜੇ ਵਿਰੋਧੀ ਨੇ ਕਰਨ ਵੀ ਕੀ?
ਹਾਂ।
ਉਹ ਕਿੱਥੇ ਦਾ ਤਿੰਨ ਤਿੰਨ ਪੱਤੇ ਲੈਂਦੇ, ਚਾਰ ਚਾਰ ਪੱਤੇ ਲੈਂਦੇ, ਉਹਨਾਂ ਨੂੰ ਇੱਕ ਪੱਤਾ ਸਾਰੇ ਬੰਦ ਕਰਤੇ ਨੇ, ਸਾਰੇ ਬਸ ਦਾ ਸੀਲ ਕਰੀ ਜਾਂਦਾ ਉਹਨਾਂ ਨੂੰ।
ਹਾਂ।
ਹੁਣ ਕੀ ਕਰਨੇ ਤਾਂ ਮੁਰਗੇ ਦੇ ਖੁੱਡਾਂ 'ਚ ਵੜ ਰੱਖੇ ਨੇ, ਭੁੱਖੇ ਮਰਦੇ ਮੂੰਹ ਕਰ ਲਦਰੇ। ਉਹ ਸਾਨੂੰ ਬਖਸ਼ੋ, ਇਹਨਾਂ ਨੂੰ ਨਹੀਂ ਬਖਸ਼ਦਾ ਕੋਈ ਹੁਣ।
ਹੂੰ।
ਜਿਹੜਾ ਜੱਟ ਉਹਦਾ ਬਖਸ਼ਦਾ ਨਹੀਂ, ਅਸੀਂ ਦੂਜਿਆਂ ਤੋਂ ਪਤਾ ਨਹੀਂ ਸਾਨੂੰ।
ਅੱਛਾ, ਬੀਜੇਪੀ ਵਾਲੇ ਆਉਂਦੇ ਨੇ ਫਿਰ ਇੱਥੇ? ਭਾਰਤੀ ਜਨਤਾ ਪਾਰਟੀ ਆਉਂਦੀ ਆ?
ਬੀਜੇਪੀ ਉਹ ਵੀ ਵਧੀਆ ਨੇ, ਮਾੜੇ ਨਹੀਂ ਹੈਗੇ।
ਹਾਂ।
ਤੈਨੂੰ ਦੱਸਾਂ, ਸਾਰਿਆਂ ਨਾਲੋਂ ਸਾਡੇ ਉਹ ਟੱਟੀਆਂ ਦੇ ਵਿੱਚ ਉਹ ਜਿਹੜਾ ਕਿਹੋ ਜਿਹਾ ਮਹਿਲ ਪਾਇਆ, ਉੱਥੇ ਕੋਈ ਖੜਦਾ ਨਹੀਂ ਸੀ, ਉਹ ਬੀਜੇਪੀ ਵਾਲੇ ਕਰਕੇ ਗਏ ਨੇ।
ਹਾਂ। ਹਾਂ।
ਜਿਹੜਾ ਉਹ ਮਹਿਲ ਪਾਇਆ, ਉਹ ਬੀਜੇਪੀ ਵਾਲੇ ਹੁਣ ਉੱਥੇ ਚੰਗੇ ਦਾ ਕੈਮਰੇ ਲੱਗ ਰਹੇ ਨੇ, ਚੰਗੇ ਏਸੀ ਲਾਉਣਗੇ, ਜੱਟਾਂ ਨੂੰ ਉਹਦੇ ਵਿੱਚ ਪਾਉਣਗੇ, ਅਸੀਂ ਵੋਟਾਂ ਪਾ ਦੇਂਗੇ।
ਹੂੰ।
ਆਇਆ ਆਇਆ
ਹਾਂਜੀ ਹਾਂਜੀ ਬਾਈ, ਬਾਪੂ ਜੀ ਮੈਂ ਕਹਿੰਦਾ ਗੱਲਾਂ ਗੱਲਾਂ 'ਚ ਬਹੁਤ ਵੱਡੀ ਸੀਪ ਲੱਗ ਰਿਹਾ ਨਾ ਇੱਥੇ।
ਉਹ ਗੱਲ ਬਾਈ ਜੀ। ਅੱਛਾ, ਗੱਲ ਐ ਵੀ ਪਤਾ ਕੀ ਹੈ
ਹਾਂ,
ਜਦੋਂ ਸਾਨੂੰ ਦੋ ਹਜ਼ਾਰ ਰੁਪਇਆ ਮਹੀਨੇ ਦਾ ਆਉਂਦਾ
ਵੀ ਉਹ ਗੱਲ ਤਾਂ ਸੁਣੋ
ਇੱਕ ਮਿੰਟ ਬਾਪੂ।
ਮੜਾ ਉਹ
ਵੀ ਗੱਲ ਤਾਂ ਐ ਵੀ ਜਿਹੜੇ ਲੋਕ ਨੇ ਹਨਾ, ਲੋਕ ਮਾੜਾ ਪ੍ਰਚਾਰ ਮਗਰ ਲੱਗ ਜਾਂਦੇ ਨੇ।
ਹਾਂ
ਜਿਹੜਾ ਅੱਜ ਦਾ ਟਾਈਮ ਹੈ, ਬੇਅਦਬੀਆਂ ਪਹਿਲਾਂ ਵੀ ਹੋਈਆਂ, ਜੇ ਇੱਕ ਬੰਦੇ ਮਗਰ ਸਾਰਾ ਪਿੰਡ ਪੈ ਜੀ ਉਹਨੂੰ ਫੇਲ ਕਰ ਦਿੰਦੇ ਨੇ।
ਹਾਂ ਹੂੰ ਹੂੰ
ਉਥੇ ਸਿਆਸਤ ਹੋਈ ਹੈ ਬਗਰਾੜੀ ਦੀ, ਉਹਨੂੰ ਬਦਨਾਮ ਕਰਿਆ ਗਿਆ।
ਹੂੰ
ਹੁਣ ਬੇਅਦਬੀਆਂ ਕਹਿੰਦੇ ਬਾਦਲ ਸਾਹਿਬ ਨੂੰ, ਸੁਖਬੀਰ ਬਾਦਲ ਹੋਰਾਂ ਨੂੰ, ਪਾਰਟੀ ਨੂੰ ਛੱਡੋ, ਨਹੀਂ ਉਹਨਾਂ ਦਾ ਕੋਈ ਕਸੂਰ ਨਹੀਂ ਹੈ ਸੀਗਾ, ਨਾ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕਰੀ ਵੀ।
ਕਿਹਨੂੰ ਕਿਹਨੂੰ? ਹੂੰ ਬਾਦਲ ਸਾਹਿਬ, ਬਾਦਲ ਸਾਹਿਬ ਦਾ ਕੋਈ ਕਸੂਰ ਨਹੀਂ ਆ? ਹੂੰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀਗੇ ਜੀ।
ਇੱਕ ਇੱਕ ਸੁਣ ਸੁਣ ਤਾਂ ਲਓ, ਜਿਹੜੇ ਹੁਣ ਬੇਅਦਬੀਆਂ ਹੋਈਆਂ ਨੇ, ਹੁਣ ਗੁਰਦੁਆਰੇ ਜਾ ਕੇ ਪੁਲਿਸ ਵੜੀ ਹੈ, ਹੁਣ ਕਿਹਦੀ ਜ਼ਿੰਮੇਵਾਰੀ ਹੈ?
ਹਾਂ
ਜੇ ਅੱਜ ਵੀ ਉੱਥੇ ਅਕਾਲੀ ਦਲ ਸਰਕਾਰ ਹੁੰਦੀ, ਲੋਕ ਧਰਨਾ ਲਾ ਲਾਂਦੇ। ਅੱਜ ਦਾ ਟਾਈਮ ਆਪਾਂ ਸਿਆਸੀ ਗੱਲ ਨਹੀਂ ਕਰਦੇ, ਅੱਜ ਮੁੱਖ ਮੰਤਰੀ ਹੈ, ਜੇ ਇੱਥੇ ਬਾਦਲ ਮੁੱਖ ਮੰਤਰੀ ਹੁੰਦਾ ਹੁਣ ਨੂੰ ਲੋਕ ਧਰਨਾ ਲਾਉਂਦੇ, ਕਹਿੰਦੇ ਵੀ ਸਾਨੂੰ ਟਾਈਮ ਦੱਸੋ ਜੀਰੀ ਦਾ, ਪੂਛਾ ਲਾਈਏ ਜਾਂ ਦੂਜੀ ਛੱਬੀ ਲਾਈਏ। ਕਿਸੇ ਮੁੱਖ ਮੰਤਰੀ, ਕਿਸੇ ਮੰਤਰੀ ਨੇ ਕਹੇ ਵੀ ਪੰਦਰਾਂ ਤਰੀਕ ਨੂੰ ਪੂਛਾ ਲਾਓ? ਕਿਸੇ ਦਾ ਧਿਆਨ ਹੈ ਇੱਧਰ?
ਹੂੰ
ਕੋਈ ਜੱਟ ਬੋਲਦਾ, ਕਿਸਾਨ ਜਿਹਨੂੰ ਬੋਲਦੀ ਹੈ, ਠੀਕ ਹੈ?
ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਫਿਰ?
ਨਹੀਂ ਨਹੀਂ ਬੋਲਦੇ ਨਹੀਂ ਜੇ।
ਹਾਂ, ਆਉਣਾ ਜੀ, ਆਉਣਾ ਤੁਹਾਡੇ ਤੱਕ।
ਹਾਂ ਜੇ ਅੱਛਾ, ਲੋਕ ਅੱਜ ਖੜੇ ਨੇ, ਲੋਕ ਅੱਜ ਐਂ ਖੜੇ ਨੇ ਵੀ ਕਿਹੜੀ ਪੌਦ ਬੀਜੀਏ।
ਹਾਂਜੀ ਹਾਂ
ਮੁੱਖ ਮੰਤਰੀ ਨੇ ਬਿਆਨ ਲਾਤਾ ਵੀ ਪਾਣੀ ਪਾਣੀ ਬਾਜੂਗਾ, ਵੀ ਛੱਬੀ ਲਾ ਦਿਓ।
ਹੂੰ
ਵਾ ਸੇਠ ਕਹਿੰਦੇ, ਸ਼ਹਿਰਾਂ ਵਾਲੇ ਕਹਿੰਦੇ ਸੀ ਲੈਣੀ ਨਹੀਂ।
ਹੂੰ
ਕਿਸੇ ਪਾਰਟੀ ਨੇ, ਕਿਸੇ ਜ਼ਿਮੀਂਦਾਰ ਨੇ, ਕਿਸੇ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਵੀ ਦੱਸ ਵੀ ਵੀ ਕਦੋਂ ਲਾਵਾਂਗੇ ਅਸੀਂ ਊਸ਼ਾ?
ਹੂੰ
ਠੀਕ ਹੈ, ਇਹਨਾਂ ਵੋਟਾਂ 'ਚ ਗੱਲਾਂ ਬਾਤਾਂ ਨੇ। ਸਾਡੇ ਲੋਕ ਨੇ ਜਿਹੜੇ ਪੰਜਾਬ ਦੇ, ਇਹ ਤਾਂ ਮਰੇ ਹੋਏ ਨੂੰ ਵੋਟ ਪਾਉਂਦੇ ਨੇ। ਜਦੋਂ ਮਰ ਜਾਂਦਾ ਨਾ, ਉਹਨੂੰ ਕਹਿੰਦੇ ਨੇ ਆਹ ਬੰਦਾ ਵਧੀਆ ਸੀਗਾ।
ਹੂੰ
ਇਹਦਾ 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 ਮੇਰਾ ਸਿੱਧੂ ਸਿੱਧੂ ਨੂੰ ਸਿੱਧੂ ਮਰ ਗਿਆ,
ਮਰੇ ਹੋਏ
ਹੂੰ
ਵੋਟਾਂ 'ਚ ਖੜਾ ਹੋ ਗਿਆ, ਪਹਿਲਾਂ ਤਾਂ ਗਾਲਾਂ ਦੇਂਗੇ, ਜਦੋਂ ਮਰ ਗਿਆ ਉਹ ਹੀਰੋ ਬਣਾਤਾ। ਇਹ ਇਹਦਾ ਇਹਦਾ ਲੋਕ ਇਹ ਕਿ ਮੈਂ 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 ਤੁਹਾਨੂੰ ਗੱਲ ਦੱਸਦਾ, ਇੱਥੇ ਜਿਹੜਾ ਬੰਦਾ ਜ਼ਿਆਦਾ ਬੋਲਦਾ, ਚੁਟਕਲੇ ਵਧੀਆ ਸੁਣਾਉਂਦਾ, ਧੀਆਂ ਭੈਣਾਂ ਦਿੰਦਾ ਮਿੱਠੀਆਂ ਗੋਲੀਆਂ, ਠੀਕ ਹੈ, ਉਹ ਕਾਮਯਾਬ ਹੈ।
ਪਰ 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 ਮੈਂ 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 ਤੁਹਾਡੀ ਮੈਂ ਤੁਹਾਡੀ ਜਵਾਬ। ਹਾਂਜੀ ਹਾਂ ਹੂੰ ਹੂੰ
ਜਿਹੜਾ ਬੰਦਾ ਕੰਮ ਕਰ ਗਿਆ ਸਾਡੇ ਪਿੰਡ 'ਚ, ਮੇਰੇ ਨਾਲ ਸ਼ਰਤ ਲਾਵੇ ਲੱਖ ਲੱਖ ਦੀ, ਜੇ ਤਾਂ ਅਕਾਲੀ ਦਲ ਨੇ ਵੱਧ ਕੰਮ ਕਰਿਆ ਅਕਾਲੀਆਂ ਨੂੰ ਪਾ ਦਿਓ, ਜੇ ਆਮ ਪਾਰਟੀ ਨੇ ਵੱਧ ਕਰਿਆ ਆਮ ਨੂੰ ਪਾਵਾਂਗੇ। ਸਿਮਰਨਜੀਤ ਮਾਨ ਨੇ ਦੋ ਮੋਟਰਾਂ ਦਿੱਤੀਆਂ ਦੀਆਂ, ਇੱਕ ਤਾਂ ਮੋਟਰ ਹੋ ਚੱਲਣ ਲੱਗ ਰਹੀ ਹੈ, ਇੱਕ ਆ ਇੱਥੇ ਚਲਾਈ ਦੀ, ਇੱਥੇ ਚੱਲਣ ਲੱਗ ਰਹੀ ਪਰਲੇ ਪਾਸੇ ਜੀ ਮੈਨੂੰ ਲੱਗਦਾ, ਠੀਕ ਹੈ।
ਹੂੰ
ਦੋ ਮੋਟਰਾਂ ਕਹੀਆਂ ਦੀਆਂ ਚੱਲਣ ਲੱਗ ਰਹੀਆਂ ਨੇ ਜੀ, ਠੰਡਾ ਪਾਣੀ ਨਿਕਲਦਾ ਚੋਂ, ਬਹੁਤ ਵਧੀਆ ਪਾਣੀ ਨਿਕਲਦਾ। ਸੜਕ
ਇਹ ਕਿਹੜੇ ਪਾਸੇ ਨੂੰ ਗੱਲ ਕਰੀ ਆ ਹੁਣ, ਮੈਨੂੰ ਐ ਸਮਝਾਓ ਪਹਿਲਾਂ।
ਨਹੀਂ ਲਾ ਕੇ ਗਿਆ, ਸੜਕ ਲਾ ਕੇ ਗਿਆ,
ਇੱਕ ਇੱਕ ਸਿਮਰਨਜੀਤ ਮਾਨ ਸੜਕ ਹੈ ਗਿਆ, ਚੀਮਾ
ਹਾਂ
ਸੜਕ ਲਾ ਕੇ ਇੱਕ
ਚੀਮਾ ਸਾਹਿਬ ਆਏ ਸੀਗੇ, ਇੱਕ ਚੀਮਾ ਸੜਕ ਲਾ ਗਿਆ ਸਾਡੇ ਸਕੂਲ ਨੂੰ।
ਹਾਂ
ਕਿਆ ਬਾਤ ਹੈ ਯਾਰ, ਇਹੋ ਜਿਹੀ ਸੜਕ ਮੈਂ ਕਹਿੰਦਾ ਪੰਜਾਬ 'ਚ ਹੈ ਨਹੀਂ ਜਿਹੀ ਸੜਕ ਸਾਡੇ ਸਕੂਲ ਨੂੰ ਹੈ।
ਹਾਂ ਹਾਂ।
ਠੀਕ ਹੈ ਜੀ। ਅਸੀਂ ਤਾਂ ਹੁਣ ਐਂ ਦੇਖਦੇ ਹਾਂ, ਕਿਉਂ ਜੀ ਸਰ ਜੀ, ਕਿਉਂ ਐਂ ਦੇਖਦੇ ਵੀ ਅੰਗਰੇਜ਼ ਆਉਣਗੇ, ਸਾਡੀ ਆਹ ਮੰਡੀ 'ਚ ਦਾਣੇ ਚੱਕ ਕੇ ਲੈ ਕੇ ਜਾਣਗੇ।
ਉਹ ਤਾਂ ਕਹਿੰਦੇ ਕਹਿੰਦੇ ਵੀ ਸੁਣੋ ਮੇਰੀ ਗੱਲ, ਮੇਰੀ ਦਾ ਜਵਾਬ ਸੁਣ ਲਓ।
ਠੀਕ ਹੈ, ਲੋ ਕਮਾਲ ਹੈ, ਉਹ ਸੁਣ ਤਾਂ ਲੋ ਨਾ, ਮੈਂ ਤੁਹਾਡਾ ਕੁਛ ਨਹੀਂ ਕਰਦਾ।
ਹਾਂ ਹਾਂ
ਅੰਗਰੇਜ਼ ਆਉਣਗੇ, ਭਗਵੰਤ ਮਾਨ ਸਾਹਿਬ ਨੇ ਹੁਣ ਮੈਨੂੰ ਲੱਗਦਾ ਸਾਈ ਸੂਈ ਫੜਾ ਰੱਖੀ ਹੈ, ਅਸੀਂ ਵੀ ਸਾਈ ਫੜਾਉਣ ਨੂੰ ਤਿਆਰ ਹਾਂ।
ਹਾਂ
ਜੇ ਤੁਹਾਡੇ ਕੋਲ ਨਿਗਾਹ ਹੈਗੀ ਹੈ ਫੜਾ ਦਿਓ। ਠੀਕ ਹੈ, ਅੰਗਰੇਜ਼ ਸਾਡੀਆਂ ਜੀਰੀਆਂ ਲਾਇਆ ਕਰਨਗੇ।
ਹਾਂ।
ਠੀਕ ਹੈ, ਪੰਜਾਬੀ ਮੁੰਡੇ ਵਿਹਲੇ ਨੇ। ਗੱਲ ਤਾਂ ਐ ਵੀ ਗੱਲਾਂ ਬਾਤਾਂ ਦਾ ਕੜਾਹ ਬਣੀ ਜਾਂਦਾ ਇੱਥੇ ਯਾਰ, ਜਿਹੜਾ ਜ਼ਿਆਦਾ ਬੋਲਦਾ ਹੈਗਾ।
ਮੇਰੀ ਹੁਣ ਮੇਰਾ ਇੱਕ ਸਵਾਲ ਸੁਣ ਲਿਓ, ਕਿਉਂਕਿ ਹਨਾ ਤੁਸੀਂ ਨੇ ਮੁੱਖ ਮੰਤਰੀ ਸਾਹਿਬ ਦੇ ਉੱਪਰ ਸਵਾਲ ਖੜੇ ਕਰੇ ਨੇ, ਪਰ ਮੁੱਖ ਮੰਤਰੀ ਸਾਹਿਬ ਦੇ ਜਾਂ ਉਹਨਾਂ ਦੇ ਜਦੋਂ ਨੁਮਾਇੰਦਿਆਂ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੇ ਨੇ, ਕਹਿੰਦੇ ਯਾਰ ਆਮ ਜੇ ਘਰਾਂ ਦੇ ਧੀਆਂ ਪੁੱਤ ਅਸੀਂ ਉੱਠ ਕੇ ਕਹਿੰਦੇ ਅਸੀਂ ਮੰਤਰੀ ਬਣ ਗਏ, ਤੁਹਾਡੇ ਪਿੰਡ ਦੇ ਮੁੰਡੇ ਨੂੰ, ਇਹ ਇੱਕ ਆਮ ਮੁੰਡੇ ਨੂੰ ਤੁਹਾਡੇ ਵਿੱਚ ਖੇਡਦੇ ਨੂੰ ਉਹਨਾਂ ਨੂੰ ਟਿਕਟ ਦਿੱਤੀ ਹੈ ਕਰਮਜੀਤ ਅਨਮੋਲ ਉਹਨਾਂ ਨੂੰ, ਕਹਿੰਦੇ ਇਹਨਾਂ ਤੋਂ ਇਹ ਨਹੀਂ ਯਾਰ ਹੁੰਦਾ ਵੀ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ ਤਾਂ ਬਣ ਕਿਵੇਂ ਗਿਆ?
ਨਹੀਂ ਨਹੀਂ ਨਹੀਂ, ਬਿਲਕੁਲ ਸੀ, ਠੀਕ ਹੈ, ਬਿਲਕੁਲ ਲੱਖ ਰੁਪਏ ਦੀ ਗੱਲ ਹੈ।
ਹਾਂ
ਬੰਦਾ ਲੋਕਾਂ ਨੇ ਕੀ ਕੀ ਗੱਲ ਕਰੀ ਸੀ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਦਲਾਅ ਕੀਤਾ ਵੀ ਜਿਹੜੇ ਪਹਿਲਾਂ ਨੇ ਸਾਰੇ ਠੱਗ ਨੇ, ਕਲੀਅਰ ਕਰਤਾ ਨਾ, ਇਹ ਤਾਂ ਕਲੀਅਰ ਹੀ ਸੀਗਾ, ਬਦਲਾਅ ਲਿਆਂਦਾ।
ਹਾਂ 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 ਹਾਂ
ਅਸੀਂ ਵੀ ਆਮ ਲੋਕਾਂ ਨੇ, ਪਿੰਡਾਂ ਨੇ ਅਕਾਲੀ ਦੀ ਕਾਂਗਰਸੀ ਚੁੱਪ ਕਰਕੇ ਸੀ ਬੱਚਿਆਂ ਮੂਹਰੇ ਵੀ ਵੋਟ ਪਾ ਦਿਓ, ਕੀ ਹੋਇਆ?
ਹੂੰ। ਝਾੜੂ ਨੂੰ ਪਾਈ ਸੀ।
ਹਾਂ, ਝਾੜੂ ਨੂੰ ਪਾਈ ਲੋਕਾਂ ਨੇ।
ਅੱਛਾ,
ਠੀਕ ਹੈ, ਤੇ ਹੁਣ ਦੋ ਸਾਲ 'ਚ ਕੀ ਬਦਲਾਅ ਹੋਇਆਗਾ?
ਹਾਂ, ਉਹ ਕਹਿੰਦਾ ਚਾਲੀ ਹਜ਼ਾਰ ਨੌਕਰੀ ਦੇਤੀ।
ਦੇਖੋ ਦੇਤੀ ਹੋਵੇ, ਦੇਖੋ ਉਹ ਉਹ ਆਇਨ ਦੇਤੀ ਹੋ ਸਾਨੂੰ ਉਹ ਪਤਾ ਨਹੀਂ।
ਮੁੱਖ ਮੰਤਰੀ ਸਾਹਿਬ ਦੇ ਬਿਆਨ ਨੇ, ਮੇਰੇ ਬਿਆਨ ਨਹੀਂ ਹੈਗੇ ਜੀ।
ਸਾਡੇ ਪਿੰਡ 'ਚ ਜਿਹੜੇ ਕੰਮ ਨੇ ਸਾਨੂੰ ਦੱਸਣ ਵੀ ਆਹ ਕਰਤੇ, ਅਸੀਂ ਮੰਨਣ ਨੂੰ ਤਿਆਰ ਹਾਂ।
ਬਾਪੂ ਜੀ ਕਹਿੰਦੇ ਕੁਝ ਵੀ ਨਹੀਂ ਹੋਇਆ, ਦੱਸੋ।
ਸੋ ਮੈਂ ਇੱਕ ਗੱਲ ਸੁਣਾਉਣਾ ਤੁਹਾਨੂੰ, ਤੁਸੀਂ ਇੱਕ ਸਾਡੀ ਆ ਇਹਦਾ ਕਣਕ ਦਾ ਆਹ ਲੈ ਜਿਓ ਉਹ ਕਰਕੇ ਫੋਟੋ ਲਾ ਕੇ ਕਣਕ ਦੀ, ਉਹਦੇ 'ਚ ਇਹ ਕਹਿ ਦਿਓ ਵੀ ਕਣਕ ਗੰਢੂ ਇੰਨੀ ਹੋਈ ਹੈ, ਗੱਲ ਕਰ ਉਹਨੂੰ ਚੱਕਣ ਨੂੰ ਥਾਂ ਨਹੀਂ ਹੈਗਾ,
ਹਾਂਜੀ, ਹਾਂ ਹਾਂਜੀ, ਹੂੰ,
ਵੀ ਉਹਨੂੰ ਅਸੀਂ ਚੱਕ ਲਾਂਦੇ ਹੁਣ ਉਹਨੂੰ ਸਰਕਾਰ ਨੂੰ ਚੱਕਣ ਨੂੰ ਥਾਂ ਨਹੀਂ ਮਿਲਦਾ, ਇੰਨੀ ਕਣਕ ਹੋਈ ਹੈ। ਮੰਡੀ ਜਾ ਕੇ ਦੇਖ ਲਓ ਕਿੰਨੀ ਭਰੀ ਪਈ ਹੈ, ਵੀ ਮੰਡੀ ਭਰੀ ਪਈ ਹੈ ਕਣਕ ਦੀ, ਵੀ ਚੱਕਣ ਨੂੰ ਥਾਂ ਨਹੀਂ ਹੈਗਾ ਉਹਨੂੰ।
ਆਉਣਾ ਜੀ, ਆਉਣਾ ਤੁਹਾਡੇ ਤੱਕ। ਹਾਂ,
ਸਰਕਾਰ ਸਰਕਾਰ ਤੋਂ ਵੀ ਨਹੀਂ ਚੱਕੀ ਜਾਂਦੀ, ਇੰਨੀ ਕਣਕ ਹੈ, ਇੰਨੀ ਜ਼ਿਆਦਾ ਹੈ।
ਇੰਨੀ ਜ਼ਿਆਦੇ ਆ।
ਸਾਡੇ ਹੋਰ ਨੂੰ ਉਪਮਾ ਤਾਂ ਹੋਊਗੀ ਵੀ ਇਹ ਠੀਕ ਹੈ, ਚੱਕੀ ਨਹੀਂ ਗਈ ਇੰਨੀ ਕਣਕ ਹੈ।
ਉਹ ਚੱਕ ਕੇ ਫਿਰ ਸਰਕਾਰ ਲੈ ਕੇ ਜਾਊਗੀ।
ਸਰਕਾਰ ਤਾਂ ਚੱਕੂਗੀ। ਮੈਨੂੰ ਐ ਦੱਸ ਇੰਨਾ, ਮੈਨੂੰ ਐ ਦੱਸ ਇੰਨੇ ਇੰਨੇ ਅਨਾਜ ਨੂੰ ਚੱਕੂਗੀ, ਚੱਕੂਗੀ ਕਦ?
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਹਾਂ, ਚਲੋ,
ਚਲੋ
ਇਹਨੂੰ ਚੱਕਣਾ ਚਾਹੀਦਾ, ਇਹਨੂੰ ਹੁਣ ਟਾਈਮ ਹੈ ਇਹਦਾ, ਹੁਣ ਕਣਕ ਚੱਕ ਕੇ ਲਿਜਾਣਾ।
ਬਿਲਕੁਲ। ਅੱਛਾ ਬਾਈ, ਮੈਂ ਤੁਹਾਡੇ ਤੱਕ ਦੁਬਾਰਾ ਆਉਣਾ ਹੈ ਨਾ, ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਹਿ ਕੇ ਬਾਦਲ ਸਾਹਿਬ ਉਹਨਾਂ ਨੇ ਚੰਗੇ ਕੰਮ ਕੀਤੇ ਨੇ ਜਾਂ ਜਿਵੇਂ ਵੀ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖੜੇ ਨੇ, ਹਾਲਾਂਕਿ ਤੁਹਾਡਾ ਹਲਕਾ ਨਹੀਂ ਹੈ ਪਰ ਤੁਹਾਡੀ ਪਾਰਟੀ ਆ, ਹੈਨਾ। ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਉੱਪਰ ਨੇ, ਉਹਨਾਂ ਦੇ ਖਿਲਾਫ ਜਿਹੜੇ ਨੇ ਇਲੈਕਸ਼ਨ ਲੜ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਵਲਟੋਹਾ ਸਾਹਿਬ ਨੂੰ ਇਹ ਫੈਸਲਾ ਥੋੜਾ ਜਲਦਬਾਜ਼ੀ 'ਚ ਕਰ ਗਏ ਨੇ ਉਹ?
ਨਹੀਂ ਨਹੀਂ, ਮੈਂ ਇਸ ਗੱਲ 'ਚ ਨਹੀਂ ਸਹਿਮਤ ਹੁੰਦਾ।
ਹਾਂਜੀ ਹਾਂਜੀ,
ਮੈਂ ਇਹ ਕਹਿਣਾ ਵੀ ਜੇ ਕੋਈ ਬੰਦਾ ਕਿਸੇ ਨੂੰ ਅੰਮ੍ਰਿਤ ਛਕਾਉਂਦਾ ਜਾਂ ਹੋਰ ਕਰਾਉਂਦਾ ਵੀ ਇਹਦਾ ਮੁੱਖ ਰਸਤਾ ਇਲੈਕਸ਼ਨ ਨਹੀਂ ਹੈਗੀ।
ਹੂੰ
ਇਹਦਾ ਕੱਲ੍ਹ ਨੂੰ ਮੈਂ ਅੰਮ੍ਰਿਤ ਛਕ ਕੇ, ਮੈਂ ਬਾਣਾ ਪਾ ਕੇ, ਮੈਂ ਲੋਕਾਂ ਨੂੰ ਮਗਰ ਲਾ ਕੇ ਥੋੜ੍ਹੀ ਮੈਂ ਐਮ ਐਲ ਏ ਬਣਨਾ ਜਾਂ ਐਮ ਪੀ ਬਣਨਾ ਹੈਗਾ। ਮੈਂ ਲੋਕਾਂ ਨੂੰ ਜੇ ਪੰਜਾਬ ਨੂੰ ਬਚਾਉਣਾ ਚਾਹੁੰਦਾ ਤਾਂ ਆਪਦਾ ਤਿਆਗ ਤਾਂ ਦੇਣੀ ਪਊ ਨਾ। ਇਹ ਤਾਂ ਨਹੀਂ ਹੈਗਾ ਵੀ ਮੈਂ ਜੇ ਮੈਂ ਪਪੂਲਰ ਹੋ ਗਿਆ, ਮੈਂ ਅੰਮ੍ਰਿਤ ਦਾ ਸਿੱਖਾਂ ਦਾ ਬਾਣਾ ਪਾ ਕੇ ਠੀਕ ਹੈ, ਸਿੱਖਾਂ ਦਾ ਬਾਣਾ ਪਾ ਕੇ ਮੈਂ ਐਮਪੀ ਬਣ ਜਾ।
ਹੂੰ
ਹੁਣ ਮੈਂ ਤੁਹਾਨੂੰ ਮਾੜੇ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਚਾਹੁੰਦਾ।
ਜੀ ਜੀ ਹਾਂਜੀ ਹਾਂਜੀ, ਬੋਲੋ ਬੋਲੋ, ਬਿਲਕੁਲ।
ਚਿੜੀ ਤੇ ਚਿੜਾ ਬੈਠੇ ਸੀਗੇ
ਹਾਂਜੀ
ਡਾਹਣੀ ਦੇ।
ਹਾਂਜੀ।
ਚਿੜੀ ਕਹਿੰਦੀ ਚਿੜਿਆ ਉੱਡ ਉੱਡ ਜਾ, ਸਾਹਮਣੇ ਕਹਿੰਦੀ ਸ਼ਿਕਾਰੀ ਆਉਂਦਾ ਹੈ।
ਹਾਂ
ਚਿੜਾ ਕਹਿੰਦਾ ਕਹਿੰਦਾ ਭਾਗਵਾਨੇ ਸ਼ਿਕਾਰੀ ਨਹੀਂ ਸਿੱਖ ਹੈ।
ਹਾਂ।
ਸਿੱਖ ਆਉਂਦਾ ਹੈ, ਕਹਿੰਦਾ ਕੋਈ ਗੱਲ ਨਹੀਂ, ਉਹ ਤੋਂ ਡਰਨਾ। ਜਦੋਂ ਨੇੜੇ ਆਇਆ ਉਹਨੇ ਤੀਰ ਕਮਾਨ ਕੱਢਿਆ, ਚਿੜਾ ਮਾਰਤਾ। ਚਿੜਾ ਜਿਹਾ ਮਰ ਗਿਆ। ਤੜਕੇ ਨੂੰ ਦਰਬਾਰ ਲੱਗਿਆ, ਚਿੜੀ ਚਿੜੀ ਵੀ ਦਰਬਾਰ 'ਚ ਵਗ ਗਈ, ਜਿਹਨੇ ਮਾਰਿਆ ਤੇ ਉਹ ਵੀ ਦਰਬਾਰ 'ਚ ਵਗ ਗਏ।
ਹਾਂ
ਠੀਕ ਹੈ। ਰਾਜੇ ਨੇ ਪੁੱਛਿਆ, ਬੋਲ ਚਿੜੀਏ ਵੀ ਤੇਰਾ ਚਿੜਾ ਮਰ ਗਿਆ ਤਾਂ ਇਹਨੂੰ ਕੀ ਸਜ਼ਾ ਦਈਏ?
ਹੂੰ
ਕਹਿੰਦੀ ਮੈਨੂੰ ਮੈਨੂੰ ਸਜ਼ਾ ਮੈਂ ਕੁਛ ਨਹੀਂ ਭਾਲਦੀ, ਪਰ ਕਹਿੰਦੀ ਜਿਹੜਾ ਇਹ ਬਾਣਾ ਪਾਇਆ ਹੈ ਨਾ ਸ਼ਿਕਾਰੀ ਹੈ, ਇਹ ਆਪਦੇ ਲਿਬਾਸ ਚ ਆਵੇ, ਆਪਦੇ ਬਾਣੇ ਚ ਆਵੇ।
ਸ਼ਿਕਾਰੀ ਕੌਣ ਆ ਇੱਥੇ ਹੁਣ? ਇੱਥੇ ਸ਼ਿਕਾਰੀ ਕੌਣ ਆ ਹੁਣ, ਇਹ ਦੱਸ ਦਿਓ।
ਬਸ ਸੁਣ ਲਓ, ਸੁਣ ਸੁਣੋ ਵੀ ਆਪਦੇ ਮੈਂ ਸਮਝ ਚੱਲੋ, ਸੁਣ ਸੁਣੋ ਵੀ ਉਹ ਆਪਦੇ ਬਾਣੇ ਚ ਆਵੇ, ਜੇ ਸ਼ਿਕਾਰੀ ਸ਼ਿਕਾਰੀ ਆਪਦੀ ਵਰਦੀ ਚ ਪਾ ਕੇ ਆਵੇ, ਨਾ ਕਿ ਕੋਈ ਅੰਮ੍ਰਿਤਧਾਰੀ ਦਾ ਬਾਣਾ ਪਾ ਕੇ ਇਹ ਸਿਆਸਤ ਚ ਆਵੇ।
ਇੱਥੇ ਸ਼ਿਕਾਰੀ ਕੌਣ ਆ, ਚਿੜਾ ਕੌਣ ਆ? ਹਾਂ
ਬਸ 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 ਬਸ।
ਪਰ ਬੀਬਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਪੋਰਟ ਕੀਤੀ ਸੀ ਕਿ ਅੰਮ੍ਰਿਤਪਾਲ ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਨੇ ਕਿਹਾ ਸੀ, ਔਨ ਰਿਕਾਰਡ ਬਿਆਨ ਆ।
ਦੇਖੋ, ਹਾਂ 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 ਹਾਂ, ਦੇਖੋ ਦੇਖੋ ਮੇਰੀ ਗੱਲ ਸੁਣੋ, ਜਿੰਨਾ ਚਿਰ ਉਹ ਦੇਖੋ ਜਿੰਨਾ ਚਿਰ ਉਹ ਨਹੀਂ, ਜਦੋਂ ਜੇਲ੍ਹ 'ਚ ਸੀਗੇ, ਜਦੋਂ ਜੇਲ੍ਹ ਸੀਗੇ ਉਹ, ਜਦੋਂ ਜੇਲ੍ਹ ਸੀਗੇ ਅਸੀਂ ਉਹਨਾਂ ਨਾਲ ਸੀਗੇ, ਹਮਦਰਦੀ ਸੀ, ਪਰ ਇਹ ਨਹੀਂ ਹੈਗਾ ਵੀ ਲੋਕਾਂ ਦੇ ਭਾਵਨਾ ਨੂੰ ਲੈ ਕੇ ਮੈਂ ਐਮਪੀ ਬਣਾ।
ਜੇਲ੍ਹ ਤੇ ਜੇਲ੍ਹ ਜਾਣ ਤੋਂ ਬਾਅਦ ਸਪੋਰਟ ਕੀਤੀ ਸੀ। ਬੋਲੋ। ਹਾਂਜੀ, ਆਵਾਜ਼ ਨਹੀਂ ਆਉਣੀ, ਥੋੜਾ ਨੇੜੇ ਕਰਨਾ ਪਊ।
ਨਹੀਂ, ਹੁਣ ਵੀ ਨਹੀਂ ਇਲੈਕਸ਼ਨ ਲੜਦੇ ਦੀ ਅਸੀਂ ਉਹਦੇ ਨਾਲ ਸੀਗੇ, ਪਰ ਇਹ ਨਹੀਂ ਹੈਗਾ ਵੀ
ਜਾਣੀ ਕੁਰਸੀ ਪਿਆਰੀ ਹੋ ਗਈ ਬਲਟੋਆ ਸਾਹਿਬ ਨੂੰ ਹੁਣ।
ਨਹੀਂ ਬਲਟੋਹਾ ਸਾਹਿਬ ਨੂੰ ਨਹੀਂ, ਉਹ ਤਾਂ ਸਿਆਸੀ ਨੇ ਯਾਰ, ਜਿਹੜੇ ਸਿਆਸੀ ਲੋਕ ਨੇ।
ਫਿਰ ਜੇ ਦੂਜਾ ਬੰਦਾ ਸਿਆਸੀ ਬਣਦਾ ਇਤਰਾਜ਼ ਕੀ ਆ?
ਨਹੀਂ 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 ਨਹੀਂ, ਉਹ ਮੈਂ ਮੈਂ ਚਿੜਾ ਦੀ ਚਿੜੀ ਚਿੜੀ ਦੇਖਦੇ ਨਾ, ਚਿੜੀ ਚਿੜੀ ਕਹਿੰਦਾ ਬਾਣਾ ਆਪਦਾ ਪਾ ਕੇ ਆਓ ਫਿਰ।
ਨਹੀਂ, ਹੁਣ ਇਹ ਮੰਨ ਲਈਏ ਵੀ ਸਿੱਖ ਇਕੱਲੇ ਬਲਟੋਹਾ ਸਾਹਿਬ ਨੇ, ਇਕੱਲੇ ਉਹੀ ਅੰਮ੍ਰਿਤਧਾਰੀ ਨੇ।
ਨਹੀਂ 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 ਨਹੀਂ, ਜੇ ਸਿਆਸਤ ਚ ਆਉਣਾ ਨਾ ਤਾਂ ਧਰਮ ਨੂੰ ਵਿੱਚ ਨਾ ਲਿਆਓ, ਠੀਕ ਹੈ।
ਹਾਂਜੀ, ਅਕਾਲੀ ਦਲ ਵੀ ਕਹਿੰਦਾ ਪੰਥਕ ਪਾਰਟੀਆਂ।
ਲੈ ਲੈ ਪੰਥਕ ਪਾਰਟੀ ਨਹੀਂ, ਪੰਥ ਪੰਥਕ ਨਾਂ ਤਾਂ ਕਹਿੰਦੇ ਨੇ ਠੀਕ ਹੈ, ਪਰ ਜਮੀ ਬਿਲਕੁਲ ਵੀ ਅੰਮ੍ਰਿਤਧਾਰੀ ਬਣ ਕੇ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਜੇਲ੍ਹ ਜਾ ਕੇ ਫਿਰ ਉਹਨੂੰ ਲਿਆਉਣਾ, ਇਹ ਕੋਈ ਨਹੀਂ ਹੈਗਾ।
ਹਾਂ
ਯਾਰ ਉਹ ਪਾਸ ਕੌਣ ਹੋਇਆ ਹੈਗਾ? ਕਿਸਾਨ ਯੂਨੀਅਨ ਵਾਲੇ ਤੇ ਅਸੀਂ ਵੀ ਸਾਰੇ ਜਿੱਤ ਜਾਂਗੇ। ਉਹ ਦੋ ਕੀ ਖੜੇ ਹੋਏ ਤੇ ਢੂਹੀ ਲਵਾ ਦੀ ਲੋਕਾਂ ਨੇ, ਉਹਨੂੰ ਇਸ ਕੰਮ 'ਤੇ ਹੋਣ ਹੀ ਨਹੀਂ ਦਿੰਦੇ।
ਥੋੜਾ ਦੂਰ ਨਾ ਜਾਓ। ਅੱਜ ਦੇ ਮੁੱਦੇ ਨੇ ਜਿਹੜੇ ਮੇਨ ਮੁੱਦਾ ਇੱਕੋ ਹੈ ਕਿਸਾਨਾਂ ਦਾ।
ਹਾਂਜੀ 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 ਜੀ ਬਿਲਕੁਲ।
ਅੱਜ ਕੋਈ ਨਹੀਂ ਬੋਲਦਾ, ਵੱਡੀਆਂ ਵੱਡੀਆਂ ਕਿਸਾਨ ਯੂਨੀਅਨਾਂ ਬੈਠੀਆਂ ਨੇ ਹਨਾ, ਕੋਈ ਨਹੀਂ ਬੋਲਦਾ।
ਹਾਂ
ਅੱਜ ਤੋਂ ਦੋ ਦਿਨਾਂ ਨੂੰ ਲੋਕਾਂ ਨੇ ਪੌਦ ਬੀਜਣੀ ਹੈ, ਕਿਸੇ ਨੇ ਮੁੱਦਾ ਉਠਾਇਆ ਹੈਗਾ ਕੀ?
ਹਾਂ
ਮੁੱਖ ਮੁੱਖ ਮੰਤਰੀ ਜਾਂ ਕਿਸੇ ਮੰਤਰੀ ਨੇ ਕਿਹਾ ਵੀ ਆਹ ਪੌਦ ਅਸੀਂ ਬੀਜ ਖਰੀਦਾਂਗੇ? ਕਿਸੇ ਮੰਤਰੀ ਨੇ ਕਿਹਾ ਵੀ ਅਸੀਂ ਊਸ਼ਾ ਖਰੀਦਾਂਗੇ, ਕੈ ਕਿਲੋ ਨਾ ਨਾਲ ਲਾਓ?
ਉਹ ਉਹ ਐ
ਚੁੱਪ ਨੇ
ਜ਼ਿਮੀਂਦਾਰ ਐ ਕਹਿੰਦੇ ਵੀ ਅਸੀਂ ਹਾਂ ਵੀ ਵੀ ਕਿਹੜੀ ਪੌਦ ਬੀਜੀਏ ਕਿਹੜੀ
ਇੱਕ ਮਿੰਟ ਜੀ, ਇੱਕ ਮਿੰਟ। ਹਾਂ
ਲੋਕ, ਲੋਕ ਦੇਖੀ ਜਾਂਦੇ ਨੇ।
ਨਾ ਬੀਜੀਏ, ਅਸੀਂ ਵੀ ਉਹਦੇ ਕੀ ਬੀਜੀਏ ਕੀ ਨਹੀਂ, ਕਿਸੇ ਵੀ ਲਊ
ਹਾਂ
ਕੀ ਕੀ ਅੱਜ ਸੰਗਰੂਰ ਜ਼ਿਲ੍ਹੇ 'ਚ ਆਪਣਾ ਬਰਨਾਲੇ ਤੋਂ ਖੜੇ ਨੇ ਆਮ ਪਾਰਟੀ ਦੇ, ਚਲੋ ਨਾਂ ਆਪਾਂ ਨਹੀਂ ਲੈਣਾ ਚਾਹੁੰਦੇ, ਆਮ ਪਾਰਟੀ ਦੇ ਲੀਡਰ ਖੜੇ ਨੇ ਹਨਾ, ਕੀ ਉਹ ਆ ਕੇ
ਵੈਰਾਈਟੀ ਲਊ।
ਹਾਂ
ਇੱਥੇ ਸਟੇਜ ਤੇ ਕਹਿ ਸਕਦੇ ਨੇ ਵੀ ਇੱਥੇ ਵੀ ਮੈਂ ਆਹ ਤਰੀਕ ਤੋਂ ਆਹ ਜੀਰੀ ਲਾਓ, ਆਹ ਤਰੀਕ ਤੋਂ ਇਹ ਲਾਓ, ਜਾਂ ਕਹ ਵੀ ਮਿੱਠੇ ਗੋਲੀਆਂ ਨਾਲ ਵੋਟਾਂ ਲੈਣੀਆਂ ਨੇ?
ਸੁਖਬੀਰ ਬਾਦਲ ਸਾਹਿਬ ਨੇ ਕਿੰਨੀ ਵਾਰ ਗਿਆ ਤੁਹਾਡੇ ਪਿੰਡ ਜਾ ਕੇ?
ਇੱਕ ਮੈਂ ਤੁਹਾਨੂੰ ਗੱਲ ਦੱਸ ਦੇਣਾ, ਜੇ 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 ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਜਿੰਨੇ ਵਾਰੀ ਆਇਆ, ਜਿੰਨਾ ਕਹਿ ਕਹਿ ਗਿਆ, ਪੱਥਰ ਲਖੀਰ ਕਰਕੇ ਗਿਆ।
ਅਸੀਂ ਲੱਗਦੇ ਉਹ ਦੇਖਿਆ ਨਹੀਂ।
ਜਿਹੜਾ ਜਿਹੜਾ ਕੁਝ ਅਕਾਲੀ ਦਲ ਕਰ ਗਿਆ ਉਰੇ, ਆਦਰਸ਼ ਸਕੂਲ ਬਣਿਆ, ਬਾਈ ਸੌ ਬੱਚਾ ਪੜ੍ਹਦਾ ਫ੍ਰੀ, ਸੀਬੀਐਸਈ ਸਿਲੇਬਸ ਹੈ।
ਹਾਂ
ਅੱਜ ਜਿੰਨੇ ਜਿੰਨੇ ਬੰਦੇ ਖੜੇ ਨੇ ਪੁੱਛ ਲੈ, ਠੀਕ ਹੈ। ਦਾਣਾ ਮੰਡੀ ਅਕਾਲੀ ਦਲ ਨੇ ਬਣਾਈ, ਪਲੱਸ ਟੂ ਦਾ ਸਕੂਲ ਅਕਾਲੀ ਦਲ ਨੇ ਬਣਾਇਆ, ਸੜਕਾਂ ਅਕਾਲੀ ਦਲ ਨੇ ਬਣਾਈਆਂ। ਅਸੀਂ ਤਾਂ ਇੱਕੋ ਕਹਿੰਦੇ ਆ ਵੀ ਇਸ ਸਟੇਜ ਤੱਕ ਵੀ ਅਸੀਂ ਆਹ ਬਣਾਤਾ, ਸਿਮਰਨਜੀਤ ਮਾਨ ਨੇ ਆਹ ਬਣਾਤਾ, ਕਾਂਗਰਸ ਨੇ ਆਹ ਬਣਾਤਾ।
ਅੱਛਾ, ਬਾਦਲ ਸਾਹਿਬ ਨੇ ਸਾਡੇ ਟਿੱਬਿਆਂ ਦੇ ਮੋਟਰਾਂ ਲਵਾਤੀਆਂ। ਉਸ ਤੋਂ ਬਾਅਦ ਸਾਡੇ ਬਾਦਲ ਸਾਹਿਬ ਨੇ ਸਾਡੇ ਕਿਤੇ ਪਾਣੀ ਕੱਖ ਨਹੀਂ ਹੁੰਦਾ ਸੀ, ਅੱਜ ਪੰਜਾਹ ਪੰਜਾਹ ਸੱਠ ਮਣ ਸਾਡੇ ਕਣਕ ਨਿਕਲਦੀ ਹੈ।
ਹੈ ਜੀ, ਹਾਂਜੀ, ਹਾਂ,
ਉਸ ਤੋਂ ਬਾਅਦ ਸਾਨੂੰ ਕਨੈਕਸ਼ਨ ਦੱਸੇ ਵੀ ਕੀ ਨਹੀਂ ਦਿੱਤਾ ਸਾਨੂੰ ਕੋਈ। ਅਸੀਂ ਮੁੱਖ ਦੋ ਦੋ ਲੱਖ ਰੁਪਇਆ ਦੇਣ ਨੂੰ ਤਿਆਰ, ਸਾਨੂੰ ਕਨੈਕਸ਼ਨ ਨਹੀਂ ਮਿਲਿਆ ਬਾਦਲ ਨਾ, ਨਹੀਂ ਮਿਲਿਆ ਨਾ ਰਾਜੇ ਸਾਹਿਬ ਨੇ ਮਿਲਿਆ ਨਾ ਸਾਨੂੰ ਇੱਥੇ ਦਵਾਈ ਆਹ ਤੇ ਚੰਗੇ ਨੇ ਹੋਣੇ ਆ।
ਨਹੀਂ ਮਿਲਿਆ ਬਾਦਲ ਸਾਹਿਬ ਤੋਂ ਬਾਅਦ ਨਹੀਂ ਮਿਲਿਆ।
ਹਾਂ ਹਾਂ ਹਾਂ।
ਸੋ ਬਿਲਕੁਲ ਸ਼ੁਕਰੀਆ ਬਾਈ। ਹਾਂਜੀ ਬਾਪੂ ਜੀ, ਇਹ ਮਾਹੌਲ ਥੋੜਾ ਜਿਹਾ ਮੈਨੂੰ ਲੱਗਦਾ।
ਹਾਂਜੀ, ਦੇਖੋ ਜੀ, ਦੇਖੋ ਜੀ, ਮੈਂ ਤੁਹਾਨੂੰ ਇਹ ਕਹਿਣਾ, ਜਿਹੜੇ ਤੁਸੀਂ ਇੱਥੇ ਦੋਸ਼ ਲਾਈ ਜਾਂਦੇ ਹੋ ਮਾਨ ਤੇ, ਇਹ ਸਰਕਾਰ ਤੇ,
ਹਾਂਜੀ ਹਾਂ, ਕਿਹਨਾਂ ਤੇ? ਨਹੀਂ, ਮੈਂ ਦੋਸ਼ ਨਹੀਂ ਲਾਉਂਦਾ। ਦੇਖੋ, ਮੈਂ ਇੱਥੇ ਇਹ ਗੱਲ ਕਲੀਅਰ ਕਰ ਦਵਾਂ, ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਦਾ।
ਨਹੀਂ ਮੈਂ ਤੁਹਾਨੂੰ ਦੱਸਦਾ,
ਸਵਾਲ ਕਰਨਾ ਮੇਰਾ ਫਰਜ਼ ਆ, ਸਵਾਲ ਕਰਨਾ ਮੇਰਾ ਹੱਕ ਆ ਜੀ।
ਇਹਨੂੰ ਉੱਜੜਿਆ ਹੋਇਆ ਘਰ ਮਿਲਿਆ। ਦੇਖੋ, ਪਹਿਲਾਂ ਬਾਦਲ ਨੇ ਬਹੁਤ ਸਹੂਲਤਾਂ ਕਰਤੀਆਂ, ਸਾਡੇ ਬਿਜਲੀ ਦੇ ਬਿੱਲ ਮਾਫ ਕਰਤੇ, ਹਾਲਾ ਮਾਫ ਕਰਤਾ, ਕਿੰਨਾ ਕੁਛ ਕਰਤਾ। ਕੈਪਟਨ ਆਇਆ, ਉਹਨੇ ਬੱਸਾਂ ਦਾ ਕਰਾਈ ਤੀਵੀਆਂ ਦਾ ਮਾਫ ਕਰਤਾ। ਇਹ ਆਇਆ, ਇਹਨੇ ਬਿਜਲੀ ਦਾ, ਇੰਨਾ ਪੈਸਾ ਆਊ ਕਿੱਥੋਂ?
ਹਾਂ
ਇਹ ਤਾਂ ਪਾਣੀ 'ਚ ਡੋਬਤਾ ਹੁਣ, ਹੁਣ ਇਹਦਾ ਚਾਰ ਚੁਫੇਰੇ ਫਸਿਆ ਬੈਠਾ।
ਹਾਂ
ਕਿੰਨੀਆਂ ਸਹੂਲਤਾਂ ਹੋ ਗਈਆਂ। ਜੇ ਹੁਣ ਆਪਾਂ ਇਹਨੂੰ ਹੋਰ ਆਖੀਏ, ਹੋਰ ਸਹੂਲਤਾਂ ਤੇ ਕਿੱਥੋਂ ਦੇਊਗਾ ਇਹ? ਫਿਰ ਬਾਕੀ ਇਹਨਾਂ ਦੀ ਉਹ ਹੋ ਗਈ, ਆਪਣਾ ਸਗਨ ਸਕੀਮ ਹੋ ਗਈ, ਸੌ ਹੋ ਗਈ, ਕਿੰਨਾ ਕੁਛ ਹੋ ਗਿਆ। ਅੱਛਾ, ਬਾਦਲ ਸਾਹਿਬ ਦੇ ਪਹਿਲਾਂ ਕੰਮ ਕਰੇ ਹੋਏ ਨੇ, ਬਾਦਲ ਸਾਹਿਬ ਦੇ ਪਹਿਲਾਂ ਕੰਮ ਕਰੇ ਹੋਏ ਨੇ। ਅਸੀਂ ਐ ਨਹੀਂ ਕਹਿੰਦੇ ਬਾਦਲ ਸਾਹਿਬ ਨੇ ਸਾਡੇ ਪਿੰਡ 'ਚ ਜਿੰਨਾ ਕੰਮ ਕਰਿਆ ਬਾਦਲ ਸਾਹਿਬ ਦਾ ਹੀ ਕਰਿਆ ਹੋਇਆ, ਪਰ ਉਦੋਂ ਬਾਅਦ ਨਰਕ ਆ ਗਿਆ।
ਹਾਂ ਹਾਂ ਹੂੰ।
ਬਾਦਲ ਸਾਹਿਬ ਦਾ ਮੁੰਡਾ ਤਾਂ ਇਹੋ ਜਿਹੀ ਆ,
ਅੱਛਾ ਬਾਪੂ ਜੀ, ਮੈਂ ਬਜ਼ੁਰਗਾਂ ਨਾਲ ਗੱਲ ਕਰਦਾ ਸੀ ਵੀ ਮੀ ਮੀਤ ਹੇਅਰ ਬਾਪੂ ਜੀ ਜਿਹੜੇ ਕਹਿੰਦੇ ਨੇ, ਕਹਿੰਦੇ ਵੀ ਜਿਤਾ ਕੇ ਭੇਜਾਂਗੇ, ਹਨਾ? ਤੁਸੀਂ ਵੀ ਕਿਹਾ ਵੀ ਜੇ ਚਲੋ ਮੁੰਡਾ ਸਾਡੇ ਪਿੰਡ ਵਾਲਾ ਉਰੇ ਤੋਂ ਖੜਦਾ ਤਾਂ ਅਸੀਂ ਉਹਨੂੰ ਵੀ ਜਿਤਾਉਂਦੇ।
ਉਹਨੂੰ ਜਿੱਤੇ ਆਉਂਦੇ
ਮੁਕਾਬਲਾ ਕਿਹਦੇ ਨਾਲ ਹੋਊਗਾ? ਮੁਕਾਬਲੇ 'ਚ ਕੌਣ ਕੌਣ ਆ ਹੋਰ?
ਇਹਦੇ ਨਾਲ ਹੀ ਹੋਊਗਾ, ਮੀਤ ਹੇਅਰ ਨਾਲ ਹੋਊਗਾ, ਮਾਨ ਦਾ।
ਹੈ ਜੀ, ਕਿਹੜੇ ਕਿਹੜੇ ਬੰਦੇ ਦਾ? ਸਿਮਰਨਜੀਤ ਮਾਨ ਦਾ।
ਹਾਂ, ਇਹਦਾ ਹੋਊਗਾ, ਇਹ ਮੀਤ ਹੇਅਰ ਜਿੱਤੂ ਇੱਥੋਂ।
ਹਾਂ, ਮੀਤ ਹੇਅਰ ਜਿੱਤੂ, ਪਰ ਮੁਕਾਬਲਾ ਮਾਨ ਸਾਹਿਬ ਨਾਲ।
ਹਾਂ, ਮਾਨ ਸਾਹਿਬ ਨਾਲ ਹੋਊਗਾ।
ਅੱਛਾ, ਪਰ ਇਹ ਕਿਉਂ?
ਹਾਂ,
ਕਿਉਂਕਿ ਸੁਖਪਾਲ ਖਹਿਰਾ ਨੇ ਦੂਜੇ ਪਾਸੇ ਕਾਂਗਰਸ ਤੋਂ।
ਦੇਖੋ, ਸੁਖਪਾਲ ਖਹਿਰਾ ਦੂਜੇ ਪਾਸੇ ਹੈਗਾ। ਜਿਹੜੇ ਜਦੋਂ ਪਹਿਲਾਂ ਮਾਨ ਜਿੱਤਿਆ ਹੈ, ਸਾਡੇ ਜਿਹੜੇ ਛੋਟੇ ਛੋਟੇ ਬੱਚੇ ਤੇ ਨੌਜਵਾਨ ਹਜੇ ਰਲੀ ਤੇ ਵੋਟਾਂ 'ਚ, ਹਜੇ ਵੋਟਾਂ ਹੀ ਬਣੀਆਂ ਤੇ ਉਹਨਾਂ ਦੀਆਂ, ਉਹ ਸਾਰੀ ਮਾਨ ਨਾਲ ਪਾਰਟੀ ਜੁੜ ਗਈ ਸਿੱਧੂ ਕਰਕੇ, ਮੂਸੇ ਵਾਲੇ ਕਰਕੇ ਨਾਰਾ ਮਾਰ ਕੇ ਤਾਂ ਜਿੱਤ ਗਏ।
ਹਾਂ ਹਾਂਜੀ, ਮੂਸੇ ਵਾਲੇ ਕਰਕੇ।
ਨਹੀਂ ਊਂ ਊਂ ਤਾਂ ਇੱਥੇ ਕਿੱਥੇ ਜਿੱਤਦਾ ਤੀ ਉਹ ਵੀ ਆਏ ਦਾ। ਹੁਣ ਵੀ ਬੱਚਿਆਂ ਦਾ ਐ ਨਹੀਂ ਪਤਾ ਉਹ ਕਿਹੜੇ ਵੇਲੇ ਨਾਲ ਜੋੜਦੇ। ਇਸ ਰੋਡ ਤੇ ਥੋੜਾ ਬਹੁਤਾ ਫਰਕ ਪੈ ਸਕਦਾ, ਹੋਰ ਕੋਈ ਨਹੀਂ ਇੱਥੇ।
ਮਾਨ ਸਾਹਿਬ ਦਾ ਇੱਕ ਬਿਆਨ ਆਇਆ ਸੀ, ਕਹਿੰਦਾ ਯਾਰ ਰੋਲ ਕੇ ਰੱਖਦੇ ਆ, ਕਹਿੰਦਾ ਤੁਸੀਂ ਦੇਖਿਓ ਤਾਂ ਸਹੀ, ਕਹਿੰਦੇ।
ਨਹੀਂ ਆਏ ਤਾਂ ਆਏ ਤਾਂ ਉਹ ਮਰਦ ਦਾ ਮੂੰਹ ਉਹ ਕਈ ਸਾਹ ਨਿਕਲਣਾ ਕਹਿਣੋਂ ਨਹੀਂ ਹਟਦਾ।
ਐ ਤਾਂ ਉਹਨੇ ਕਹਿਣਾ ਹੀ ਹੈ, ਐ ਤਾਂ ਸਾਰੇ ਕਹਿੰਦੇ ਹੁੰਦੇ ਨੇ।
ਐ ਐ ਤਾਂ ਬਾਬਰ ਸ਼ੇਰ ਹੈਗਾ, ਐ ਤਾਂ ਬਾਬਰ ਸ਼ੇਰਾ ਨਿੰਦਾ ਨਿੰਦਾ ਭਾਜਪਾ ਨੂੰ ਵੋਟ ਭਾਜਪਾ ਨੂੰ ਪਾ ਗਿਆ।
ਹੈ ਜੀ। ਕੌਣ?
ਮਰਦ ਜਿਹੜਾ ਕਹਿੰਦੀ ਮੈਂ ਸ੍ਰੀ ਸਾਹਿਬ ਲੈ ਕੇ ਨਹੀਂ ਵੜਦਾ।
ਕਿਹੜਾ?
ਮਾਨ ਸਿੰਘ, ਮਾਨ ਸਿੰਘ, ਮਾਨ ਸਿੰਘ ਜਿੱਤਿਆ ਹੋਇਆ ਵੋਟ ਐਤਕੀ ਉਹ ਮੋਦੀ ਨੂੰ ਪਾ ਗਿਆ।
ਹਾਂ ਹਾਂ,
ਤਾਂ ਵਾਲੀ
ਕਿਹੜੀ ਵੋਟ? ਉਹ ਜਿਹੜੀ ਰਾਸ਼ਟਰਪਤੀ ਵਾਲੀ?
ਤਾਂ ਵਾਲੀ ਪੁੱਛ ਲਓ ਉਹਨੂੰ, ਹਾਂ ਕਿੱਥੇ ਪਾਈ ਆ ਕਹਿੰਦੇ, ਪੁੱਛਦਾ ਲਿਆ ਕਰੋ ਉਹਨੂੰ ਵੀ ਵੋਟ ਕਿੱਥੇ ਪਾਈ ਆ।
ਹਾਂ, ਉਹ ਤਾਂ ਕਹਿੰਦੇ ਮੈਂ ਕੌਮ ਦਾ ਲੀਡਰ ਆ ਕਹਿੰਦੇ।
ਕਿੱਡਾ ਕਿੱਡਾ ਕੌਮ ਦਾ ਲੀਡਰ ਆ, ਉਦੋਂ ਤਾਂ ਉਹ ਸ੍ਰੀ ਸਾਹਿਬ ਲੈ ਕੇ ਨਹੀਂ ਵੜਿਆ, ਹੁਣ ਸਾਰੇ ਹੀ ਅੰਦਰ ਵੜ ਗਿਆ, ਬਿਨਾਂ ਸ੍ਰੀ ਸਾਹਿਬ ਤੋਂ ਹੀ ਵੜ ਗਿਆ।
ਹਾਂ, ਕਹਿੰਦੇ ਪਰ ਡੇਢ ਸਾਲ ਮਿਲਿਆ, ਕਹਿੰਦੇ ਮੈਂ ਕੰਮ ਬਹੁਤ ਕਰਤੇ।
ਕੀ ਅੰਤ ਹੈ ਉਹਨੂੰ?
ਹਾਂ
ਸਾਰਿਆਂ ਦਾ ਵੱਡਾ ਕੰਮ ਉਹਨੇ ਇੱਕ ਕੀਤਾ, ਜਿਹੜਾ ਭਗਤ ਸਿੰਘ ਹੋਰਾਂ ਨੂੰ ਗੁੰਡੇ ਦੱਸ ਗਿਆ,
ਹਾਂ, ਕੀ ਦੱਸ ਗਿਆ?
ਗੁੰਡੇ ਦੱਸ ਗਿਆ, ਕਹਿੰਦਾ ਭਗਤ ਸਿੰਘ ਹੋਰੀ ਤਾਂ ਗੁੰਡੇ ਤੇ।
ਹਾਂ
ਤੁਸੀਂ ਸੁਣਿਆ ਨਹੀਂ? ਤੁਸੀਂ ਸਾਰਾ ਦਿਨ ਸੁਣਦੇ ਮੈਂ ਆਖਿਆ ਉਹ ਤਾਂ ਕਹਿੰਦਾ ਗੁੰਡੇ ਤੇ।
ਹਾਂ,
ਉਹ ਕੀ ਕਹਿੰਦਾ ਕੋਈ ਬੰਦੇ ਤੇ, ਕਹਿੰਦਾ ਉਹਨਾਂ ਨੇ ਕੀ ਰਾਜ ਪਲਟਾ ਕਰਿਆ। ਮੈਂ ਕਿਹਾ ਹੋਰ ਤੇਰੇ ਬੁੜੇ ਨੇ ਕਰਿਆ ਹੈਗਾ ਜਿਹੜਾ ਅੰਗਰੇਜ਼ਾਂ ਨਾਲ ਸੀ।
ਕੌਣ ਦਾ ਅੰਗਰੇਜ਼ਾਂ ਨਾਲ ਬਾਪੂ?
ਇਹਨਾਂ ਦਾ ਬੁੜਾ ਅੰਗਰੇਜ਼ਾਂ ਨਾਲ ਸੀ ਪਹਿਲਾਂ। ਇਹ ਰਾਜੇ ਦਾ ਤੇ ਇਹ ਸਾਡੂ ਦੇ ਇਹਨਾਂ ਦੇ ਬਾਪ, ਇਹਨਾਂ ਨੇ ਰੋਟੀ ਕਰੀ ਜੱਲਿਆਂ ਵਾਲੇ ਬਾਗ 'ਚ ਗੋਲੀ ਚਲਾਈ ਹੈ ਆਪਣੇ ਸਿੱਖਾਂ ਤੇ।
ਹਾਂ ਹਾਂ
ਇਹ ਵੱਡੇ ਸਿੱਖ ਨੇ ਸਾਰਿਆਂ ਤੋਂ, ਦੋਏ ਦੋਏ ਵੱਡੇ ਸਿੱਖ ਨੇ।
ਜੀ। ਸੋ ਸਮਾਪਤੀ ਵੱਲ ਹੁਣ ਇਸ ਵੀਡੀਓ ਦੀ ਜਾਣਾ। ਸਤਿ ਸ਼੍ਰੀ ਅਕਾਲ ਬਾਪੂ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ,
ਕੀ ਕਹਿੰਦੇ ਨੇ ਬਜ਼ੁਰਗ, ਕੀ ਕਹਿੰਦੀ ਆ ਸਿਆਸਤ?
ਠੀਕ ਹੈ, ਬਸ ਜੇ ਮੈਂ ਚੱਲਦਾ
ਹੈਂ, ਚੱਲੀ ਜਾਣੋ ਬਸ।
ਚੱਲੀ ਜਾਣ ਦੋ।
ਕਿੱਦਾਂ ਕਿਹਦਾ ਪੱਲੜਾ ਫਿਰ ਐਤਕੀ ਕਿੱਧਰ ਗਿਰੂਗਾ?
ਪਾਲੜਾ ਦੇਖੋ, ਹਾਲੇ ਤਾਂ ਖਾੜਾ ਜਦੋਂ ਵੱਜ ਗਿਆ ਫਿਰ ਪਤਾ ਲੱਗੂ।
ਹਲੇ ਤਾਂ ਭਲਵਾਨ ਮੈਂ ਕਹਿੰਦਾ ਨਗੋੜ ਨਗੋੜ ਬੰਨੀ ਜਾਂਦੇ ਨੇ, ਫੇਰ ਘੋਲ ਲਾਂਗੇ।
ਰੁਗੜ ਹੁੰਦੇ ਨੇ। ਹਾਂ,
ਅੱਛਾ, ਵੈਸੇ ਬਾਪੂ ਐਤਕੀ ਹਾਲਾਤ ਦੇਖ ਕੇ ਹਨਾ, ਕਿਉਂਕਿ ਤੁਹਾਡੀ ਉਮਰ ਵੀ ਕਾਫੀ ਆ, ਹਾਲਾਤ ਦੇਖ ਕੇ ਫਿਰ ਕੀ ਕਹਿੰਦਾ ਵੈਸੇ ਤਜਰਬਾ ਕੀ ਕਹਿੰਦਾ?
ਸਾਡੇ ਤਾਂ ਜਿੰਨੇ ਢੀਂਡਸੇ ਨੇ ਕੰਮ ਕਰੇ ਸਾਡੇ ਪਿੰਡ 'ਚ, ਮੇਰੇ ਮੂੰਹ 'ਚ ਉਹ ਕਿਹੜਾ ਕਹਿੰਦਾ ਵੀ ਫਲਾਣੇ ਨੇ ਕਰੇ, ਢੀਂਡਸੇ ਨੇ ਕਰੇ ਸਾਡੇ ਪਿੰਡ 'ਚ ਤਾਂ।
ਹੂੰ ਹਾਂ, ਪਰ ਢੀਂਡਸੇ ਸਾਹਿਬ ਵੀ ਜਿਹੜੇ ਨੇ ਅਕਾਲੀ ਦਲ ਤੋਂ ਉਹਨਾਂ ਖੁੱਲ ਕੇ ਜਿਹੜਾ ਸਾਹਮਣੇ ਨਹੀਂ ਆ ਰਹੇ ਹਨਾ, ਝੁੰਦਾ ਸਾਹਿਬ ਦੇ ਹੱਕ 'ਚ ਨਹੀਂ ਆ ਰਹੇ।
ਇਹ ਨਹੀਂ ਪਤਾ, ਇਹ ਨਹੀਂ ਪਤਾ ਪਰਮਿੰਦਰ ਨੇ ਤੇ ਇਹਨੇ ਦੋਵਾਂ ਨਹੀਂ, ਸੁਖਦੇਵ ਢੀਂਡਸੇ ਨੇ ਆਹ ਉਹਨੇ ਬਣਾਈ ਤੇ ਉਹ ਸਕੂਲ ਉਹਨੇ ਬਣਾਇਆ ਪਲੱਸ ਟੂ ਦਾ, ਉਹਨੇ ਬਹੁਤ ਚੀਜ਼ ਬਣਾਤੀਆਂ।
ਹਾਂ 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 ਹਾਂ
ਜਿੰਨੇ ਕੰਮ ਕਰੇ ਨੇ ਪਿੰਡ 'ਚ, ਸੜਕਾਂ ਦਾ ਸਾਰਾ ਉਹਨੇ ਕਰਿਆ।
ਹਾਂ,
ਦੂਜੇ ਨੰਬਰ 'ਤੇ ਸਾਡੇ ਆ ਰੋਡ ਹੈ,
ਅਮਨ ਅਰੋੜਾ ਝਾੜੂ ਵਾਲਾ,
ਅਮਨ ਰੋਡ ਹੈ, ਇਹਦਾ ਇਹਦਾ ਪਿਓ ਇਹਦਾ ਪਿਓ ਸੀ, ਇਹਦੇ ਦਾ ਬਾਰੇ ਤਾਂ ਪਤਾ ਨਹੀਂ ਆਪਾਂ ਨੂੰ।
ਇਹਦਾ ਬਾਪੂ, ਠੀਕ ਆ, ਭਗਵਾਨ ਦਾਸ ਅਰੋੜਾ, ਠੀਕ ਆ, ਠੀਕ ਆ।
ਹਾਂ, ਉਹ ਉਹ ਠੀਕ ਆ, ਭਗਵਾਨ ਦਾਸ ਰੋੜਾ ਉਹ ਠੀਕ ਆ।
ਸੋ ਬਿਲਕੁਲ ਅਹ ਪਿੰਡ ਦੀ ਸੱਥ ਆ, ਕਿਉਂਕਿ ਵੱਡੀ ਤੋਂ ਵੱਡੀ ਰਾਜਨੀਤੀ ਦਾ ਮੁੱਢ ਜਿਹੜਾ ਇਸੇ ਸੱਥ ਤੋਂ ਬੰਨਿਆ ਜਾਂਦਾ ਹੈ। ਇਸੇ ਸੱਥ ਦੇ ਵਿੱਚ ਜਿਹੜੇ ਨੇ ਮੁੱਦੇ ਵਿਚਾਰੇ ਜਾਂਦੇ ਨੇ। ਪਿੰਡ ਗੰਡੂਆਂ ਦਾ ਕਰਮਜੀਤ ਸਿੰਘ ਅਨਮੋਲ, ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦਾ ਚਮਕਦਾ ਸਿਤਾਰਾ ਸੀ, ਆਪਣੀ ਮਿਹਨਤ ਦੇ ਨਾਲ ਇੱਕ ਮੁਕਾਮ ਕਰਮਜੀਤ ਅਨਮੋਲ ਦੇ ਵੱਲੋਂ ਫਿਲਮਾਂ ਦੇ ਵਿੱਚ ਹਾਸਲ ਕੀਤਾ ਗਿਆ ਸੀ, ਉਹ ਵੀ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਪਰ ਕਰਮਜੀਤ ਅਨਮੋਲ ਦੇ ਪਿੰਡ ਦੀ ਸਿਆਸਤ ਦਾ ਹਾਲ ਤੁਹਾਨੂੰ ਦਿਖਾਇਆ ਕਿ ਆਖਰ ਇਸ ਪਿੰਡ ਦੇ ਲੋਕ ਕੀ ਚਾਹੁੰਦੇ ਨੇ।
ਕੁਝ ਲੋਕ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਕੰਮਾਂ ਦੀਆਂ ਦੁਹਾਈਆਂ ਦੇ ਰਹੇ ਨੇ, ਕੁਝ ਲੋਕ ਕਹਿੰਦੇ ਨੇ ਕਿ ਨਹੀਂ, ਹੁਣ ਪਿਛਲਿਆਂ ਨੂੰ ਮੌਕਾ ਬਹੁਤ ਹੋ ਗਿਆ, ਇਸ ਵਾਰ ਕੁਝ ਨਵਾਂ ਕੀਤਾ ਜਾਵੇ, ਇਸ ਵਾਰ ਨਵੇਂ ਨੌਜਵਾਨ ਮੀਤ ਹੇਰ ਤੇ ਭਰੋਸਾ ਦਿਖਾਇਆ ਜਾਵੇ। ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ, ਕੁਝ ਵਿਚਾਰ ਇਸ ਤਰ੍ਹਾਂ ਦੇ ਵੀ ਨੇ ਕਿ ਨਹੀਂ, ਸੰਗਰੂਰ ਦਾ ਜਰਨੈਲ ਕਿਹਾ ਜਾਂਦਾ ਸਿਮਰਨਜੀਤ ਸਿੰਘ ਮਾਨ ਇਸ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹੇਗਾ। ਹੁਣ ਦੇਖਣਾ ਹੋਊਗਾ ਕਿ ਸੰਗਰੂਰ ਦੀ ਲੋਕ ਸਭਾ ਸੀਟ ਤੋਂ ਪਾਰਲੀਮੈਂਟ ਕਿਹੜੀ ਸ਼ਖਸੀਅਤ ਪੌੜੀਆਂ ਚੜ੍ਹਨ 'ਚ ਕਾਮਯਾਬ ਹੋਵੇਗੀ। ਕੈਮਰਾਮੈਨ ਸਾਥੀ ਸਰਵੇਸ਼ ਦੇ ਨਾਲ ਸੰਸਾਰਦੀਪ ਸਿੰਘ, Punjab Pratham, ਪਿੰਡ ਗੰਡੂਆਂ।